ਕਾਂਗਰਸ ਪਾਰਟੀ ਜਦੋਂ ਬੋਲਦੀ ਹੈ, ਉਹ aam aadmi party ਨੂੰ ਕਹਿੰਦੀ ਹੈ ਜੀ ਭਾਜਪਾ ਦੀ ਬੀ ਟੀਮ ਹੈ aam aadmi party.
ਜੀ।
ਅੱਜ aam aadmi party ਭਾਜਪਾ ਨੂੰ ਕਹਿ ਰਹੀ ਹੈ ਕਿ ਕਾਂਗਰਸ ਤੇ ਭਾਜਪਾ ਇਕੱਠੀਆਂ ਨੇ।
ਕਹਿੰਦੇ ਕੋਈ ਤਗੜਾ ਰਿਸ਼ਤੇਦਾਰ ਹੋਏ ਨਾ ਕਿਸੇ ਦਾ, ਤੇ ਸਾਰੇ ਉਹਦੇ ਸਾਲੇ ਬਣ ਜਾਂਦੇ ਨੇ ਵੀ ਮੇਰਾ ਭਾਈਆ ਹੈ ਜੀ, ਇਹ ਮੋਸਟ ਕਰਪਟ ਪਾਰਟੀ ਹੈ।
ਹੂੰ ਤੁਹਾਨੂੰ ਖੁਦ ਕਿਸੇ ਨੇ ਪਿੰਡਾਂ 'ਚੋਂ ਆ ਕੇ ਤੁਹਾਡੇ ਹਲਕੇ 'ਚੋਂ ਦੱਸਿਆ ਕਿ ਉੱਥੇ ਮਾੜਾ ਹਾਲ ਹੋਇਆ ਪਿਆ ਜੀ?
ਬਾਂਹ ਬਾਂਹ ਹੋਈ ਪਈ ਹੈ।
ਕਹਿੰਦੇ ਬਾਜਵਾ ਤੇ ਭਾਜਪਾ ਇੱਕੋ ਹੀ ਗੱਲ ਹੈ। ਮੰਤਰੀ ਅਮਨ ਅਰੋੜਾ, ਮੰਤਰੀ ਹਰਪਾਲ ਸਿੰਘ ਚੀਮਾ, ਕਹਿੰਦੇ ਉਹਨਾਂ ਦੇ ਕਹਿਣ ਉੱਤੇ ਹੀ ਭਾਜਪਾ ਨੇ ਪਰਚਾ ਦਰਜ ਕੀਤਾ ਸਾਡੇ।
ਪ੍ਰਤਾਪ ਸਿੰਘ ਬਾਜਵਾ ਤੇ ਵਿਜੀਲੈਂਸ ਦੀ ਟੀਮ ਬਿਠਾ ਕੇ ਤੇ ਉਧਰ ਉਹਨਾਂ ਨੂੰ ਉੱਥੇ ਬੁਲਾ ਲਿਆ ਵਿਜੀਲੈਂਸ ਆਫਿਸ।
ਹੂੰ
ਉਹ ਕਿਸੇ ਨੇ ਕੀ ਕੀਤੀ, ਤੁਸੀਂ ਪੜਤਾਲ ਕੀਤੀ ਸੀ? ਜਦੋਂ ਤੁਸੀਂ ਕਰਦੇ ਹੋ, ਤੁਸੀਂ ਤੇ ਆਪਣੇ ਆਪ ਨੂੰ ਸ਼ਹੀਦ ਕਹਿੰਦੇ ਹੋ।
ਮੁੱਖ ਮੰਤਰੀ ਭਗਵੰਤ ਮਾਨ ਨੇ ਫਲੋਰ ਤੇ ਵੀ ਕਿਹਾ, ਬਾਹਰ ਵੀ ਮੀਡੀਆ ਨੂੰ ਆ ਕੇ ਕਿਹਾ, ਕਹਿੰਦੇ ਸੱਚ ਬੋਲਣ ਵਾਲੇ ਨੂੰ ਤਾਂ ਪਰਚਾ ਦਾ ਸਾਹਮਣਾ ਕਰਨਾ ਹੀ ਪੈਣਾ, ਸੱਚ ਬੋਲਣ ਵਾਲੇ ਤੇ ਪਰਚੇ ਪੈਂਦੇ ਆ।
ਇਹ ਸੱਚ ਬੋਲਦੇ ਕੀ ਨੇ? ਚੀਫ ਮਿਨਿਸਟਰ ਸਾਹਿਬ, ਪ੍ਰਾਈਮ ਮਿਨਿਸਟਰ ਸਾਹਿਬ ਦੀ ਤੇ ਕੰਟਰੀ ਦੇ ਹੋਮ ਮਿਨਿਸਟਰ ਸਾਹਿਬ ਦੀ ਜਿਸ ਤਰੀਕੇ ਨਾਲ ਤੋਹੀਨ ਕਰ ਰਹੇ ਨੇ, ਇਹੋ ਜਿਹੇ ਬੰਦਿਆਂ ਤੇ ਜਿਹੜਾ ਆਪਣੇ ਪ੍ਰਾਈਮ ਮਿਨਿਸਟਰ ਦੇਸ਼ ਦਰੋਹ ਦਾ ਪਰਚਾ ਹੋਣਾ ਚਾਹੀਦਾ।
ਹੂੰ ਜੀ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਤੇ ਅੱਜ ਕੱਲ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਬਣਦੀ ਬਹੁਤ ਹੈ।
ਭਾਰਤੀ ਜਨਤਾ ਪਾਰਟੀ ਇਹੋ ਜਿਹੇ ਨਿਖਿੱਧ ਲੀਡਰਾਂ ਨੂੰ ਆਪਣੇ ਲਾਗੇ ਵੀ ਬੰਦੇ ਹੋਣ, ਕਿਉਂਕਿ ਇਹਨਾਂ ਨੇ ਆਣਾ ਹੀ ਨਹੀਂ ਗਾਂਹ। ਇਹ ਕਿਸੇ ਦੀ ਆਸ ਹੋਏ ਵੀ ਕਿਸੇ ਨੂੰ ਇਹ ਵੀ ਮੈਂ ਹੀ ਗਾਂਹ ਆਣਾ ਤੇ ਡੰਕੀ ਰੂਟ ਥਾਣੀ ਇਹਨਾਂ ਨੇ ਬਾਹਰ ਭੱਜ ਜਾਣਾ।
ਕੀ ਤੁਸੀਂ ਵਾਕਈ ਸਪੋਰਟ ਤਾਂ ਨਹੀਂ ਕਰਤੀ ਕਿ ਵੱਡੇ ਭਰਾ ਕਸੂਤੇ ਫਸੇ ਹੋਏ ਐ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਮੈਂ ਹੀ ਫੋਨ ਲਾ ਕੇ ਸਿਫਾਰਿਸ਼ ਕਰਦਾ?
ਮੇਰੀ ਕੌਣ ਮੰਨਦਾ?
ਪੰਜਾਬ ਦੇ ਦੋ ਵਜ਼ੀਰਾਂ ਦੇ ਉੱਤੇ ਚੰਡੀਗੜ੍ਹ ਪੁਲਿਸ ਨੇ ਪਰਚਾ ਦਰਜ ਕੀਤਾ ਤਾਂ ਮੰਤਰੀਆਂ ਨੇ ਮੋੜਵੇਂ ਜਵਾਬ ਦਿੱਤੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਭਾਜਪਾ ਦੇ ਨਾਲ ਮਿਲ ਚੁੱਕੇ ਨੇ ਪੂਰੀ ਤਰ੍ਹਾਂ, ਭਾਜਪਾ ਤੇ ਬਾਜਵਾ ਵਿੱਚ ਬਹੁਤਾ ਫਰਕ ਨਹੀਂ ਹੈ, ਨਾਮ ਤੋਂ ਹੀ ਇੱਕੋ ਲੱਗਦੇ ਨੇ ਇਹ ਗੱਲ। ਔਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਬਾਰੇ, ਉਹਨਾਂ ਦੇ ਵਿਦੇਸ਼ੀ ਦੌਰਿਆਂ ਬਾਰੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਰੇ ਟਿੱਪਣੀਆਂ ਕੀਤੀਆਂ ਨੇ, ਉਸ ਨੂੰ ਲੈ ਕੇ ਭਾਜਪਾ ਬਹੁਤ ਜਵਾਬ ਦੇ ਰਹੀ ਹੈ। ਇਸ ਸਾਰੇ ਮਾਮਲੇ ਉੱਤੇ ਗੱਲਬਾਤ ਕਰਾਂਗੇ। ਭਾਜਪਾ ਦੇ ਆਗੂ ਜਿਹੜੇ ਸਾਡੇ ਨਾਲ ਬੈਠੇ ਨੇ ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ, ਫਤਿਹ ਜੰਗ ਸਿੰਘ ਬਾਜਵਾ ਜੀ, ਕਿ ਉਹ ਕੀ ਸਮਝਦੇ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਉਹਨਾਂ ਦਾ ਜਿਹੜਾ ਭਰਾ ਹੋਣ ਦਾ ਵੀ ਰਿਸ਼ਤਾ ਹੈ ਔਰ ਇਹ ਭਾਜਪਾ ਦੇ ਨਾਲ ਸੰਬੰਧ ਰੱਖਦੇ, ਇਸ ਕਰਕੇ ਸਾਰੇ ਸਵਾਲ ਇਹਨਾਂ ਨੂੰ ਅਸੀਂ ਕਰਾਂਗੇ। ਬਾਜਵਾ ਸਾਹਿਬ, ਤੁਹਾਡਾ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ।
ਪ੍ਰਤਾਪ ਸਿੰਘ ਬਾਜਵਾ ਦੇ ਨਾਲ ਬੇਸ਼ੱਕ ਤੁਹਾਡਾ ਹੁਣ ਸਿਆਸੀ ਤੌਰ ਤੇ ਰਿਸ਼ਤਾ ਵੱਖੋ ਵੱਖਰਾ ਹੈ, ਵੱਖਰੇਵੇਂ ਹੈ, ਪਰ ਸਵਾਲ ਉੱਠ ਰਹੇ ਆ ਫਿਰ ਵੀ ਭਾਜਪਾ ਤੇ।
ਹੂੰ
ਕਹਿੰਦੇ ਬਾਜਵਾ ਤੇ ਭਾਜਪਾ ਇੱਕੋ ਹੀ ਗੱਲ ਹੈ, ਮੰਨ ਕੇ ਚੱਲੋ। ਮੰਤਰੀ ਅਮਨ ਅਰੋੜਾ, ਮੰਤਰੀ ਹਰਪਾਲ ਸਿੰਘ ਚੀਮਾ, ਕਹਿੰਦੇ ਉਹਨਾਂ ਦੇ ਕਹਿਣ ਉੱਤੇ ਹੀ ਭਾਜਪਾ ਨੇ ਪਰਚਾ ਦਰਜ ਕੀਤਾ ਸਾਡੇ ਤੇ।
ਦੇਖੋ ਸੰਦੀਪ ਜੀ, ਪਹਿਲੀ ਗੱਲ ਤੇ ਇਹ ਹੈ ਵੀ aam aadmi party ਦਾ ਇੱਕ ਬਹੁਤ ਵੱਡਾ ਕਹਿਣਾ, ਹਮੇਸ਼ਾ ਉੱਚੀ ਉੱਚੀ ਕਹਿੰਦੇ ਨੇ ਵੀ ਜੀ ਸਾਡੇ ਜਿਹੜੇ ਨੇ ਨਾ ਲੀਡਰ, ਅਸੀਂ ਤੇ ਸੱਚ ਦੀ ਗਵਾਹੀ ਕਰਦੇ, ਸੱਚ ਤੇ ਬੋਲਦੇ ਹਾਂ।
ਜੀ
ਤੁਸੀਂ ਕਿਸੇ ਦੀ ਇੰਟਰਵਿਊ ਜਾਂ ਕਿਸੇ ਦੀ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਆਰਟੀਫਿਸ਼ੀਅਲ ਆਪਣੀ ਤੁਸੀਂ ਇੰਟੈਲੀਜੈਂਸ ਦੇ ਨਾਲ ਤੋੜ ਭੰਨ ਕਰਦੇ ਹੋ ਕਿਸੇ ਦੀ ਵੀਡੀਓ ਤੇ, ਤੇ ਉਸ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਜੇ ਚੰਡੀਗੜ੍ਹ ਆਪਣੀ ਕਰਦੇ ਨੇ, ਐਫ ਆਈ ਆਰ ਕਰਵਾਉਂਦੇ ਨੇ, ਤੇ ਉਹ ਭਾਜਪਾ ਉਹਦੇ ਵਿੱਚ ਕਿੱਥੋਂ ਆ ਗਈ ਜੀ?
ਹੂੰ
ਕਰੋ ਕਸੂਰ ਤੁਸੀਂ, ਤੁਹਾਡਾ ਸੋਸ਼ਲ ਮੀਡੀਆ ਤੁਹਾਡਾ ਸੋਸ਼ਲ ਮੀਡੀਆ ਦੇ ਪੇਜ ਤੇ, aam aadmi party ਦੇ ਪੇਜ ਤੇ ਉੱਤੇ ਡਾਕਟਰਡ ਜਿਹੜੀ ਇਹਨਾਂ ਦੀ ਵੀਡੀਓ ਚਲਾਈ ਗਈ ਪ੍ਰਤਾਪ ਸਿੰਘ ਬਾਜਵਾ ਦੀ, ਉਹਦੇ ਵਿੱਚ ਜੇ ਤੁਹਾਡੀ ਅੱਜ ਪੁਲਿਸ ਨੇ ਤੁਹਾਡੇ ਉੱਤੇ ਛਾਣਬੀਨ ਕੀਤੀ ਜਾਂ ਤੁਹਾਡੇ ਲੀਡਰਾਂ ਤੇ ਐਫ ਆਈ ਆਰ ਕੀਤੀ, ਤੇ ਉਹ ਅੱਜ ਇੱਥੇ ਭਾਜਪਾ ਕਿੱਥੋਂ ਵਿੱਚ ਆ ਗਈ ਜੀ?
ਹੂੰ ਮੰਤਰੀ ਅਮਨ ਅਰੋੜਾ ਤੇ ਹਰਪਾਲ ਚੀਮਾ ਦਾ ਦੋਨਾਂ ਦਾ ਇਹ ਕਹਿਣਾ ਹੈ, ਵਿਧਾਨ ਸਭਾ ਦੇ ਅੰਦਰ ਵੀ ਬਾਹਰ ਵੀ, ਉਹ ਕਹਿੰਦੇ ਕਿ ਬਾਜਵਾ ਸਾਹਿਬ ਜਾਂਦੇ ਨੇ ਚੰਡੀਗੜ੍ਹ ਪੁਲਿਸ ਕੋਲ ਤੇ ਉੱਥੇ ਚੱਲਦੀ ਹੈ ਭਾਜਪਾ ਦੀ ਯੂਟੀ ਜਿਹੜੀ ਹੈ ਸਿੱਧਾ ਸੈਂਟਰ ਦੇ ਅੰਡਰ ਹੈ, ਉਹਨਾਂ ਨੇ ਹਾਲੇ ਸ਼ਿਕਾਇਤ ਹੀ ਦਿੱਤੀ ਹੈ, ਬਿਨਾਂ ਜਾਂਚ ਪੜਤਾਲ ਕੀਤਿਆਂ ਝੱਟ ਦੇਣੀ ਪਰਚਾ ਦਰਜ ਹੋ ਗਿਆ।
ਹਾਂ ਹੂੰ ਨਹੀਂ, ਤੁਸੀਂ ਜੇ ਕਿਸੇ ਤੇ ਕਰੋ, ਤੁਸੀਂ ਤੇ ਕਿਸੇ ਦੇ ਮੂੰਹ 'ਚ ਕੋਈ ਚੀਜ਼ ਨਿਕਲੀ, ਉਹ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਤੇ ਵਿਜੀਲੈਂਸ ਦੀ ਟੀਮ ਬਿਠਾ ਕੇ ਤੇ ਉਧਰ ਉਹਨਾਂ ਨੂੰ ਉੱਥੇ ਬੁਲਾ ਲਿਆ ਵਿਜੀਲੈਂਸ ਆਫਿਸ।
ਹੂੰ
ਉਹ ਕਿਸੇ ਨੇ ਕੀ ਕੀਤੀ, ਤੁਸੀਂ ਪੜਤਾਲ ਕੀਤੀ ਸੀ?
ਹੂੰ
ਜਦੋਂ ਤੁਸੀਂ ਕਰਦੇ ਹੋ, ਤੁਸੀਂ ਤੇ ਆਪਣੇ ਆਪ ਨੂੰ ਸ਼ਹੀਦ ਕਹਿੰਦੇ ਹੋ ਜੇ ਤੁਹਾਡੇ ਕੋਈ, ਤੇ ਦੂਜੇ ਕਹਿੰਦੇ ਵੀ ਨਹੀਂ ਜੀ ਇਹ ਤਾਂ ਇਹ ਭਾਜਪਾ ਇਹਨਾਂ ਦੀ ਮਦਦ ਕਰਦੀ ਹੈ ਜਾਂ ਇਹਨਾਂ ਨੂੰ।
ਹੂੰ
ਇਹ ਬੜੀ ਛੋਟੀ ਸੋਚ ਵਾਲੇ ਸੰਦੀਪ ਜੀ, ਪੰਜਾਬ ਦੀ ਬਦਕਿਸਮਤੀ ਹੈ ਵੀ ਐਕਚੁਅਲੀ ਇਸ ਕਿਸਮ ਦੇ ਲੀਡਰ ਜਿਹੜੇ ਨੇ ਨਾ, ਉਹ ਪੰਜਾਬ ਦੇ ਵਿੱਚ ਲੋਕਾਂ ਨੇ ਗਲਤੀ ਨਾਲ ਚੁਣ ਲਏ।
ਹੂੰ
ਹੁਣ ਝੂਠ ਬੋਲਦੇ ਨੇ ਸਵੇਰੇ ਗੱਲ ਕੋਈ ਇਹਨਾਂ ਦੀ ਆਪਣੀਆਂ ਗੱਲਾਂ ਹੀ, ਜਿਹੜਾ ਝੂਠ ਹੈ ਉਹ ਲੋਕਾਂ ਦੇ ਸਾਹਮਣੇ ਸੱਚ ਜ਼ਾਹਰ ਹੋਈ ਜਾਂਦਾ।
ਹੂੰ ਹੂੰ
ਤੁਸੀਂ ਦੇਖੋ ਨਾ ਵੀ arvind kejriwal ਦਾ ਲਾ ਲਓ, ਇਹ ਸਾਰੇ ਬੰਦੇ ਜਿਹੜੇ ਕਹਿੰਦੇ ਸੀ ਵੀ ਜੀ ਸਾਡੀ ਜਿਹੜੀ ਪਾਰਟੀ ਹੈ ਨਾ ਜੀ, ਉਹ ਕੀ ਕਹਿੰਦੇ ਸਿਲੈਕਟਡ ਪਾਰਟੀ ਨਹੀਂ ਹੈ, ਇਲੈਕਟਿਡ ਪਾਰਟੀ ਹੈ, ਅਸੀਂ ਇਲੈਕਟਿਡ ਲੋਕ ਹਾਂ, ਸਾਨੂੰ ਬਰਦਾਸ਼ਤ ਨਹੀਂ ਕਰਦੇ ਜੀ ਇੱਥੋਂ ਦੇ।
ਹੂੰ ਜੀ। ਹੂੰ
ਕਦੀ ਗਵਰਨਰ ਪੰਜਾਬ ਤੇ ਐਲੀਗੇਸ਼ਨ ਇਹ ਲਾਉਂਦੇ ਹੁੰਦੇ ਸੀ ਇਹ ਇਲੈਕਟਿਡ ਆ।
ਹੂੰ
ਤੇ ਜਿਹੜੇ ਦਿੱਲੀ ਦੇ ਇਹਨਾਂ ਦੇ ਗੁਰਗੇ, ਜਿਹੜੇ ਦਿੱਲੀ ਤੋਂ ਹਰਾਏ ਹੋਏ ਉਹ ਲੋਕ ਇੱਥੇ ਆ ਕੇ ਉਹ ਉਹ ਕੀ ਉਹ ਇਲੈਕਟਿਡ ਨੇ ਜਿਹੜੇ ਪੰਜਾਬ ਤੇ ਆ ਕੇ ਰਾਜ ਕਰਨ ਦੇ ਨੇ?
ਹੂੰ ਹੂੰ
ਇਹਨਾਂ ਨੂੰ ਤੇ ਖਾਲੀ ਕੁਰਸੀਆਂ ਤੇ ਬਿਠਾਇਆ, ਸਾਰੇ ਕੰਮ ਤੇ ਦਫ਼ਤਰਾਂ ਤੇ ਉਹਨਾਂ ਦੇ ਆਖੇ ਹੋ ਰਹੇ ਨੇ, ਅਫਸਰ ਉਹਨਾਂ ਦੀ ਮਰਜ਼ੀ ਨਾਲ ਲੱਗ ਰਹੇ, ਕੰਮ ਉਹਨਾਂ ਦੇ ਹੋ ਰਹੇ। ਇਹ ਤਾਂ ਟੋਟਲੀ ਡਿਫੰਕਟ ਪਾਰਟੀ ਹੈ।
ਪਰ ਮੁੱਖ ਮੰਤਰੀ bhagwant mann ਨੇ ਫਲੋਰ ਤੇ ਵੀ ਕਿਹਾ, ਬਾਹਰ ਵੀ ਮੀਡੀਆ ਨੂੰ ਆ ਕੇ ਕਿਹਾ, ਉਹ ਕਹਿੰਦੇ ਕਿ ਜਿਹੜੇ ਨਾ ਭਾਜਪਾ ਪਾਰਟੀ ਹੈ ਖਾਸ ਕਰਕੇ ਸਾਡੀ ਚੜ੍ਹਤ ਨੂੰ ਬਰਦਾਸ਼ਤ ਨਹੀਂ ਕਰਦੀ, ਪਹਿਲਾਂ ਵੀ ਕਈ ਵਾਰੀ ਕਹਿ ਚੁੱਕੇ ਆ। ਕਹਿੰਦੇ ਸੱਚ ਬੋਲਣ ਵਾਲੇ ਨੂੰ ਤਾਂ ਪਰਚਾ ਦਾ ਸਾਹਮਣਾ ਕਰਨਾ ਹੀ ਪੈਣਾ, ਸੱਚ ਬੋਲਣ ਵਾਲੇ ਤੇ ਪਰਚੇ ਪੈਂਦੇ ਆ।
ਨਹੀਂ, ਇਹ ਸੱਚ ਬੋਲਦੇ ਕੀ ਨੇ? ਪਹਿਲੇ ਤੇ ਇਹਨਾਂ ਦੀ ਇੱਕ ਗੱਲ ਇਹ ਪੁੱਛਣ ਵਾਲੀ ਹੈ ਵੀ ਤੁਸੀਂ ਸੱਚ ਬੋਲਦੇ ਕੀ ਹੋ?
ਹੂੰ ਹੂੰ
ਸੱਚ ਤਾਂ ਬੋਲਦੇ ਹੀ ਨਹੀਂ ਕਦੀ ਵੀ। ਦੇਖੋ, ਮੇਰਾ ਮਤਲਬ ਵੀ ਭਾਜਪਾ ਦਾ ਪੰਜਾਬ ਨਾਲ ਕੀ ਕੰਸਰਨ ਹੈ? ਇਨ ਅਦਰਵਾਈਜ਼ ਦੋ ਐਮਐਲਏ ਨੇ ਸਾਡੇ, ਇਹਨਾਂ ਦੇ ਸਰਕਾਰ ਚੱਲੀ ਚੁਰਾਨਵੇਂ ਪਚਾਨਵੇਂ ਇਹਨਾਂ ਕੋਲ ਇਸ ਵੇਲੇ ਐਮਐਲਏ ਨੇ।
ਹੂੰ ਹੂੰ
ਜੇ ਇਹਨਾਂ ਦੀ ਕੋਈ ਨਲਾਇਕੀ ਹੁੰਦੀ ਹੈ, ਇਹਨਾਂ ਦਾ ਕੋਈ ਲੀਡਰ, ਇਹਨਾਂ ਦਾ ਕੋਈ ਮੰਤਰੀ ਕਿਸੇ ਕਾਰ 'ਚ, ਕਾਰੋਬਾਰ 'ਚ, ਕਿਸੇ ਹੋਰ ਚੀਜ਼ 'ਚ ਫੜਿਆ ਜਾਂਦਾ ਤੇ ਫਿਰ ਉਹਦੇ ਪਿੱਛੇ ਲਾਉਂਦੇ ਵੀ ਜੀ ਭਾਜਪਾ ਜੀ ਇਹਨਾਂ ਦੇ ਪਿੱਛੇ ਪਈ ਹੈ ਜੀ।
ਹੂੰ
ਕਦੀ ਹਰ ਚੀਜ਼ ਦਾ ਐਲੀਗੇਸ਼ਨ ਕੋਸ਼ਿਸ਼ ਕਰਨੀ ਹੈ ਵੀ ਭਾਰਤੀ ਜਨਤਾ ਪਾਰਟੀ ਤੇ ਲਾ ਦਿੱਤਾ ਜਾਏ।
ਹੂੰ ਪਰ ਉਹ ਇਹ ਵੀ ਕਹਿੰਦੇ ਆ ਨਾ, ਹਰਪਾਲ ਚੀਮਾ ਕਹਿੰਦੇ, ਮੰਤਰੀ ਸਾਹਿਬ ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ ਦੀ ਹੋਰ ਤਾਂ ਵਾਹ ਚੱਲੀ ਨਹੀਂ, ਝੱਟ ਦੇਣੀ ਪਰਚਾ ਦਰਜ ਕਰਾਏ ਸਾਡੇ ਤੇ।
ਹੂੰ ਹਾਂ,
ਬਿਕਰਮ ਮਜੀਠੀਆ ਵਾਲੇ ਕੇਸ 'ਚ ਬਿਆਨ ਦੇ ਕੇ ਫਾਂਸੀ ਇੰਨੇ ਗਏ ਸੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਤਰਨ ਤਾਰਨ ਸੀਆਈਏ ਲਿਆਵਾਂਗੇ ਬਿਕਰਮ ਮਜੀਠੀਆ ਨੂੰ, ਬਾਅਦ 'ਚ ਬਿਕਰਮ ਮਜੀਠੀਆ ਦਾ ਪੱਖ ਪੂਰਦੇ ਫਿਰਦੇ ਆ।
ਦੇਖੋ ਸੰਦੀਪ ਜੀ, ਇਹ aam aadmi party ਦਾ ਮੈਂ ਵੇਖਿਆ ਹੈ ਵੀ ਹਰ ਚੀਜ਼ ਨੂੰ ਆਪਣੇ ਹਿਸਾਬ ਨਾਲ ਤੋੜ ਮਰੋੜ ਕੇ ਪੇਸ਼ ਕਰਦੇ ਨੇ।
ਹੂੰ
ਇਕੱਲੇ ਪ੍ਰਤਾਪ ਸਿੰਘ ਬਾਜਵਾ ਨੇ ਨਹੀਂ, ਹਰ ਪੋਲੀਟੀਕਲ ਪਾਰਟੀ ਦੇ ਲੀਡਰਸ ਨੇ ਜਿਸ ਤਰੀਕੇ ਨਾਲ ਪੁਲਿਸ ਦੀ ਜਾਂ ਵਿਜੀਲੈਂਸ ਦੀ ਬਿਹੇਵੀਅਰ ਸੀ ਜਾਂ ਜਿਸ ਕਿਸਮ ਨਾਲ ਕਿਸੇ ਦੀ ਤੋਹੀਨ ਕਰਕੇ, ਜਿੱਦਾਂ ਬੰਦਾ ਨਾ ਕਿਸੇ ਦੀ ਜ਼ਲਾਲਤ ਸ਼ੋਅ ਕਰਕੇ, ਕਿਸੇ ਨੂੰ ਨੀਵਾਂ ਵਿਖਾ ਕੇ, ਤੇ ਜਿਹੜਾ ਤਰੀਕਾਕਾਰ ਉਹਨਾਂ ਅਪਣਾਇਆ ਸੀ ਉਸ ਤੇ ਲੋਕਾਂ ਨੇ ਤੇ ਪੰਜਾਬ ਦੇ ਲੀਡਰਾਂ ਨੇ ਟਿੱਪਣੀਆਂ ਕੀਤੀਆਂ।
ਹੂੰ ਹੂੰ ਹੂੰ
ਉਹਦੇ ਵਿੱਚ ਤੇ ਟਿੱਪਣੀ ਅਸੀਂ ਵੀ ਕੀਤੀ।
ਜੀ।
ਸਾਰਿਆਂ ਨਾਲੋਂ ਪਹਿਲੇ ਬਿਕਰਮ ਮਜੀਠੇ ਦੇ ਖਿਲਾਫ ਨਸ਼ੇ ਦੇ ਜਿਹੜੇ ਕੇਸ ਤੇ ਸੀ, ਅਸੀਂ ਉਜਾਗਰ ਕਰਕੇ ਅਸੀਂ ਇਹਦੀਆਂ ਸਾਰਾ ਕੁਝ ਉਹਦੇ ਅਗੇਂਸਟ ਚੱਲਦੇ ਰਹੇ।
ਹੂੰ
ਕਿਸੇ ਨੇ ਉਹਦੇ ਪੱਖ ਦੀ ਇਸ ਗੱਲੋਂ ਨਹੀਂ ਹਾਂ ਦਾ ਨਾਰਾ ਮਾਰਿਆ ਵੀ ਜੀ ਉਹ ਇਹ ਤੇ ਐਕਸ਼ਨ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ।
ਹੂੰ
ਕਰੋ, ਤੁਸੀਂ ਵਿਜੀਲੈਂਸ ਹੋ, ਤੁਸੀਂ ਤਾਂ ਵੈਸੇ ਹੀ ਉਹਨੂੰ ਕਹੋ ਸਮਨ ਕਰ ਲਓ ਵੀ ਇੱਧਰ ਆ, ਨਾ ਹੋਏ ਫਿਰ ਜੋ ਮਰਜ਼ੀ ਕਰੋ।
ਹੂੰ ਹੂੰ
ਤੇ ਜਦੋਂ ਤੁਸੀਂ ਕਿਸੇ ਦੇ ਘਰ ਜਾ ਕੇ ਕਿਸੇ ਦੇ ਓਲਡ ਮਦਰ ਹੈ ਜਾਂ ਉਹ ਬਿਮਾਰ ਨੇ ਜਾਂ ਇਸ ਤਰੀਕੇ ਨਾਲ ਜਾ ਕੇ ਤੁਸੀਂ ਦੇਖੋ, ਸਰ ਦਿਮਾਗ ਜਦੋਂ ਸਰਕਾਰਾਂ ਕਹਿੰਦੀਆਂ ਨੇ ਨਾ, ਇਹ ਜਿਹੜਾ ਜਿਹੜੀ ਪਾਵਰ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਪਾਵਰ ਦਾ ਜਿਹੜਾ ਕੀੜਾ ਹੈ ਨਾ, ਉਹ ਸਾਰੇ ਕਿਤੇ ਵੀ ਸਰੀਰ ਤੇ ਹੋਰ ਅਸਰ ਨਹੀਂ ਕਰਦਾ, ਉਹ ਸਿੱਧਾ ਦਿਮਾਗ ਤੇ ਕਰਦਾ।
ਹੂੰ ਹੂੰ ਹੂੰ
ਇਹਨਾਂ ਦੇ ਦਿਮਾਗ ਤੇ ਉਹ ਪਾਵਰ ਦਾ ਕੀੜਾ ਚੜਿਆ ਬੈਠਾ ਹੈ, ਜਿਹੜਾ ਕਿ ਲੋਕਾਂ ਲਾਹ ਦੇਣਾ, ਲੱਥਾ ਹੀ ਹੈ ਲੋਕਾਂ ਦੇ ਭਾਅ ਨਾਲ, ਇਹਨਾਂ ਨੂੰ ਨਹੀਂ ਅਜੇ ਵਿਖਣ ਡਿਆ।
ਹੂੰ ਹੂੰ ਹੂੰ
ਔਰ ਜਿਸ ਤਰੀਕੇ ਨਾਲ ਸਰਕਾਰ ਦੀ ਜਿੰਨੀ ਤੋਏ ਤੋਏ ਹੋਣ ਡਈ ਹੈ ਹਰ ਬੰਨੇ, ਉਹ ਤੁਸੀਂ ਦੇਖੋ, ਮੈਂ ਇੱਕ ਤੁਹਾਡੀ ਗੱਲ ਤੋਂ ਵਿੱਚੋਂ ਵੀ ਅੱਜ ਕੱਲ੍ਹ ਦੀ ਗੱਲ ਹੈ ਵੀ ਫਲੋਰ ਆਫ the house ਤੇ ਚੀਫ ਮਿਨਿਸਟਰ ਸਾਹਿਬ, ਪ੍ਰਾਈਮ ਮਿਨਿਸਟਰ ਸਾਹਿਬ ਦੀ ਤੇ ਕੰਟਰੀ ਦੇ ਹੋਮ ਮਿਨਿਸਟਰ ਸਾਹਿਬ ਦੀ ਜਿਸ ਤਰੀਕੇ ਨਾਲ ਤੋਹੀਨ ਕਰ ਰਹੇ ਨੇ, ਉਹਨਾਂ ਦਾ ਕੀ ਕਸੂਰ ਹੈ ਵੀ ਤੁਹਾਡੇ ਉਹ ਸਾਰੇ ਹਿੰਦੁਸਤਾਨ ਨੂੰ ਚਲਾ ਰਹੇ ਨੇ, ਸਰਕਾਰ ਚਲਾ ਰਹੀ, ਤੁਸੀਂ ਇੱਕ ਸਟੇਟ ਦੀ ਚਲਾ ਰਹੇ ਹੋ।
ਹੂੰ ਜੀ ਹਾਂਜੀ। ਹੂੰ ਪਰ ਮੁੱਖ ਮੰਤਰੀ ਨੇ ਨਾਲ ਇਹ ਵੀ ਕਿਹਾ, ਕਹਿੰਦੇ ਸਾਡਾ ਮਰਜ਼ੀ ਜਿੰਨਾ ਮਰਜ਼ੀ ਵਿਰੋਧ ਹੋ ਜੇ ਇਸ ਮੇਰੇ ਬਿਆਨ ਦਾ, ਪਰ ਮੈਂ ਆਲੋਚਨਾ ਕਰਦਾ ਰਹੂੰਗਾ ਫੋਰਨ ਪਾਲਿਸੀ ਦੇ ਵਿੱਚ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ।
ਹਾਂ, ਨਹੀਂ, ਇਹ ਫੋਰਨ ਪਾਲਿਸੀ ਦੀ ਆਲੋਚਨਾ ਕਿਹੜੀ ਗੱਲ ਦੀ ਹੋ ਰਹੀ ਹੈ? ਕਿ ਹਿੰਦੁਸਤਾਨ ਦਾ ਕੋਈ ਟ੍ਰੇਡ ਵਿੱਚ ਨੁਕਸਾਨ ਹੋਇਆ?
ਹੂੰ
ਕੀ ਹਿੰਦੁਸਤਾਨ ਨੇ ਬਜਾਏ ਜੇ ਪੋਜ਼ਿਟਿਵ ਤੁਹਾਡੇ ਤੁਸੀਂ ਪਲਾਂਘਾ ਪੁੱਟ ਰਹੇ ਹੋ, ਤੁਹਾਡੇ ਕੋਲ ਇਨਵੈਸਟਮੈਂਟਸ ਆ ਰਹੀਆਂ ਨੇ, ਤੁਸੀਂ ਹਰ ਕੰਟਰੀ ਜਾ ਕੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਕੋਈ ਉਹਨਾਂ ਦੀ ਕੀ ਕਹਿੰਦੇ ਵੀ ਜੀ ਭਗਤ ਕਰ ਰਿਹਾ, ਤੇ ਤੁਹਾਨੂੰ ਤੁਹਾਡੇ ਪ੍ਰਾਈਮ ਮਿਨਿਸਟਰ ਨੂੰ ਜਿਹੜੀ welcome ਕਰ ਰਹੇ ਉਹ ਚੰਗਾ ਨਹੀਂ ਲੱਗਣ ਡਿਆ?
ਹੂੰ ਹੂੰ
ਮੈਂ ਤੇ ਸਮਝਦਾ ਇਹੋ ਜਿਹੇ ਬੰਦਿਆਂ ਤੇ ਜਿਹੜਾ ਆਪਣੇ ਪ੍ਰਾਈਮ ਮਿਨਿਸਟਰ ਦੇਸ਼ ਦਰੋਹ ਦਾ ਪਰਚਾ ਹੋਣਾ ਚਾਹੀਦਾ।
ਉਹ ਕਹਿੰਦੇ ਉਨੀ ਕੁ ਆਬਾਦੀ ਵਾਲੇ ਦੇਸ਼ 'ਚ ਜਾ ਕੇ ਭਾਸ਼ਣ ਦਿੰਦੇ ਫਿਰਦੇ ਆ, ਇੰਨੇ ਤੇ ਇੱਥੇ ਜੇਸੀਬੀ ਲੱਗੀ ਹੋਵੇ ਵਿਹਲੇ ਖੜੇ ਰਹਿੰਦੇ ਆ ਲੋਕ।
ਇਹਨੇ ਇਹ ਦੇਖੋ ਭੰਡਾਂ ਦਾ ਕੰਮ ਹੈ ਇਹੋ ਜਿਹੀਆਂ ਗੱਲਾਂ ਕਰਨੀਆਂ। ਪਹਿਲੀ ਗੱਲ ਤੇ ਆਪਣੇ ਪ੍ਰਧਾਨ ਮੰਤਰੀ ਦੇ ਖਿਲਾਫ ਇਹੋ ਜਿਹੀ ਟਿੱਪਣੀ ਕਰਨੀ, ਇਹ ਪਾਕਿਸਤਾਨ ਵਾਲੇ ਕਰਨ ਤੇ ਕੋਈ ਸਮਝ ਆਉਂਦੀ ਹੈ, ਇਹ ਤਾਂ ਉਹ ਤਾਂ ਕਰਦੇ ਨਹੀਂ ਤੇ ਇਹ ਇੱਥੇ ਬੈਠੇ ਇਹੋ ਜਿਹੀਆਂ ਘਟੀਆ ਤੇ ਬੇਹੂਦਾ ਟਿੱਪਣੀਆਂ ਕਰਨ ਡਏ ਨੇ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ,
ਹੂੰ
ਤੁਸੀਂ ਇਹ ਸੋਚ ਸਕਦੇ ਹੋ ਵੀ ਜਿੱਦਾਂ ਇਹ ਚੁਟਕਲੇ ਕਰਦੇ ਜੀ ਉਹਦੀ ਆਬਾਦੀ ਪਚਾਨਵੇਂ ਸੌ ਹੈ, ਕਿਹੜੇ ਮੁਲਕ ਦੀ ਆਬਾਦੀ ਜਿਹੜੀ ਪਚਾਨਵੇਂ ਸੌ?
ਹੂੰ
ਮੈਂ ਕਹਿੰਦਾ ਕਿੰਨੀ ਵੀ ਹੋਏ, ਜੇ ਤੁਹਾਡੇ ਰਾਸ਼ਟਰਪਤੀ, ਤੁਹਾਡੇ ਪ੍ਰਾਈਮ ਮਿਨਿਸਟਰ ਦੀ ਕੋਈ ਉੱਥੇ ਤਾਰੀਫ ਕਰ ਰਿਹਾ ਜਾਂ ਜਾਂ ਉਹਨਾਂ ਦਾ ਸਤਿਕਾਰ ਕਰ ਰਿਹਾ ਜਾਂ ਉਹਨਾਂ ਨੂੰ ਉੱਥੋਂ ਦਾ ਹਾਈਐਸਟ ਅਵਾਰਡ ਦਿੱਤਾ ਜਾ ਰਿਹਾ, ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਕਿ ਤੁਹਾਨੂੰ ਇਸ ਗੱਲ ਦੀ ਤਕਲੀਫ ਹੋਣੀ ਚਾਹੀਦੀ ਹੈ?
ਹੂੰ ਹੂੰ ਹੂੰ
ਇਹ ਜਿਹੜੇ ਇਹ ਜਿਹੜੇ ਬੰਦੇ ਨੇ ਨਾ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਵੀ ਅਸੀਂ ਕਾਰ ਛੋਟੀ ਤੇ ਰਵਾਂਗੇ ਜੀ, ਅਸੀਂ ਵੈਗਨ ਆਰ ਚ ਆਏ ਹਾਂ ਜੀ, ਅਸੀਂ ਘਰ ਨਹੀਂ ਲਵਾਂਗੇ ਜੀ ਫਲਾਣਾ, ਸਾਰਿਆਂ ਨਾਲੋਂ ਵੱਡੇ ਕਰਪਟ ਔਰ ਸਾਰਿਆਂ ਨਾਲੋਂ ਵੱਧ ਜੇ ਕਿਸੇ ਨੇ ਇਸ ਆਪਣੀ ਤਾਕਤ ਦਾ ਜੇ ਕਿਸੇ ਨੇ ਫਾਇਦਾ ਲਿਆ ਤੇ ਇਹ aam aadmi party, ਜਿਹੜੀ aam aadmi party ਕਹੀ ਜਾਂਦੀ ਹੈ, ਦਾ ਮੋਸਟ ਕਰਪਟ ਪਾਰਟੀ ਹੈ।
ਹੂੰ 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 ਹੂੰ
ਹੁਣ ਤੁਸੀਂ ਹੁਣ ਜੇ ਜੇ ਇਹਨਾਂ ਦੀਆਂ ਚੀਜ਼ਾਂ ਨੂੰ ਤੁਸੀਂ ਉਜਾਗਰ ਕਰਦੇ ਹੋ, ਇਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ।
ਹੂੰ
ਉਹਨੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਜਾਂ ਉਹ ਹੋਮ ਮਿਨਿਸਟਰ ਤੜੀ ਪਾਰ, ਦੱਸੋ ਕਮਾਲ ਦੀ ਗੱਲ ਹੈ ਯਾਰ, ਇੱਕ ਕੰਟਰੀ ਦਾ ਤੁਹਾਡਾ ਹੋਮ ਮਿਨਿਸਟਰ ਹੈ ਇੱਕ।
ਹੂੰ ਪਰ ਇੱਕ ਗੱਲ ਤਾਂ ਬੜੀ ਆਮ ਲੋਕਾਂ ਦੇ ਵਿੱਚ ਪ੍ਰਚਲਿਤ ਸੀ ਜਾਂ ਇੱਕ ਧਾਰਨਾ ਬਣ ਗਈ ਸੀ, ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਤੇ ਅੱਜ ਕੱਲ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਬਣਦੀ ਬਹੁਤ ਹੈ, ਉਹਨਾਂ ਦੀ ਮੰਨਦੇ ਬਹੁਤ ਨੇ, ਉਹਨਾਂ ਦੇ ਨਾਲ ਕੋਈ ਜ਼ਿਆਦਾ ਵਧੀਆ ਰਿਲੇਸ਼ਨ ਨਹੀਂ, ਕੋਈ ਮਾੜੀ ਗੱਲ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਵੀ ਹੋ ਰਹੀਆਂ।
ਦੇਖੋ, ਇਹ ਗੱਲਾਂ ਤੇ ਪੋਲੀਟੀਕਲੀ ਹੁੰਦੀਆਂ ਨੇ। ਮੈਂ ਨਹੀਂ ਸਮਝਦਾ ਵੀ ਭਾਰਤੀ ਜਨਤਾ ਪਾਰਟੀ ਇਹੋ ਜਿਹੇ ਨਖਿੱਧ ਲੀਡਰਾਂ ਨੂੰ ਆਪਣੇ ਲਾਗੇ ਵੀ ਬਹਾਉਂਦੇ ਹੋਣ ਜਾਂ ਉਹਨਾਂ ਨਾਲ ਇਸ ਕਿਸਮ ਦੀ ਗੱਲ, ਕਿਉਂਕਿ ਤੁਸੀਂ ਦੇਖੋ ਨਾ, ਤੁਸੀਂ ਕਿਸੇ ਦੀ ਯਾਰ ਮੈਂ ਕਿਸੇ ਘੱਟੋ ਘੱਟ ਆਪਣੇ ਪ੍ਰਧਾਨ ਮੰਤਰੀ ਦੀ ਇੱਜ਼ਤ ਮਾਨ ਤੇ ਕਰਾਂ, ਫਿਰ ਤੁਹਾਨੂੰ ਸੂਬੇ ਨੂੰ ਹਰ ਚੀਜ਼ ਚਾਹੀਦੀ ਹੈ ਸੈਂਟਰ ਕੋਲੋਂ।
ਹੂੰ ਹੂੰ ਜੀ।
ਤੁਸੀਂ ਤੇ ਆਪ ਕਨਫਲਿਕਟ ਪੈਦਾ ਕਰ ਰਹੇ ਹੋ, ਤੁਸੀਂ ਤੇ ਆਪ ਦੁਸ਼ਮਣੀਆਂ ਪੈਦਾ ਕਰ ਰਹੇ ਹੋ।
ਹੂੰ
ਕਿਸੇ ਪਾਰਟੀ ਦੇ ਲੀਡਰ ਨੇ ਮੈਨੂੰ ਤੁਸੀਂ ਦੱਸੋ, ਇਹਨਾਂ ਦੀ ਜਿਹੜੀ ਇਹ ਟਿੱਪਣੀ ਸੀਗੀ ਇਸ ਉੱਤੇ ਹਰ ਪਾਰਟੀ ਦੇ ਲੋਕਾਂ ਨੇ ਹਰ ਜਗ੍ਹਾ ਕਿਹਾ ਵੀ ਇਹ ਇਸ ਤੋਂ ਘਟੀਆ ਔਰ ਛੋਟੀ ਸੋਚ ਨਹੀਂ ਹੋ ਸਕਦੀ।
ਹੂੰ
ਔਰ ਮੈਨੂੰ ਦੁੱਖ ਹੈ ਵੀ ਸਾਡੇ ਸੂਬੇ ਦਾ ਮੁੱਖ ਮੰਤਰੀ ਇਸ ਕਿਸਮ ਦੀ ਘਟੀਆ ਗੱਲ ਕਰੇ। ਅਸੀਂ ਕਦੀ ਇਹਨਾਂ ਕੋਲੋਂ ਆਸ ਨਹੀਂ ਰੱਖੀ।
ਹੂੰ ਹੂੰ
ਜਿੰਨਾ ਵੀ ਮਰਜ਼ੀ ਤੁਸੀਂ ਆਪਣੀ ਚਲੋ ਮਿਮਿਕਰੀ, ਤੁਸੀਂ ਕਾਮੇਡੀਅਨ ਹੋ, ਤੁਸੀਂ ਜਿੱਦਾਂ ਮਰਜ਼ੀ ਤੁਹਾਨੂੰ ਲੋਕਾਂ ਨੇ ਦੇ ਦਿੱਤਾ।
ਹੂੰ
ਬੜੇ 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 ਯੂਕਰੇਨ ਦਾ ਜਿਹੜਾ ਅੱਜ ਪ੍ਰੈਜ਼ੀਡੈਂਟ ਹੈ ਉਹ ਵੀ ਤਾਂ ਇੱਥੋਂ ਇਸੇ ਸਟੇਜ ਤੋਂ ਵਿੱਚੋਂ ਨਿਕਲਿਆ।
ਜੀ ਹੂੰ ਜ਼ੇਲੈਂਸਕੀ।
ਹਾਂ ਹਾਂ ਜ਼ੇਲੈਂਸਕੀ।
ਹੂੰ
ਕਦੀ ਤੁਸੀਂ ਦੇਖਿਆ ਵੀ ਉਹਨੇ ਕੋਈ ਘਟੀਆ ਗੱਲ ਜਾਂ ਇਸ ਕਿਸਮ ਦੀ ਈਵਨ ਆਪਣੇ ਦੁਸ਼ਮਣ ਦੇ ਬਾਰੇ ਵੀ ਕਹੀ ਹੋਏ?
ਪਰ ਬਾਜਵਾ ਸਾਹਿਬ, ਇੱਕ ਗੱਲ ਤਾਂ ਠੀਕ ਹੈ ਕਿ ਤੁਹਾਨੂੰ ਟਿੱਪਣੀ ਤੇ ਇਤਰਾਜ਼ ਹੈ ਮੁੱਖ ਮੰਤਰੀ ਦੇ, ਪਰ ਮੁੱਖ ਮੰਤਰੀ ਥੋੜੇ ਦਿਨ ਪਹਿਲਾਂ ਹੀ ਤਾਂ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਵੀ ਤਾਂ ਬੀਜੇਪੀ ਦੇ ਨੇ, ਜੱਫੀ ਪਾ ਕੇ ਆਏ ਆ, ਭਰਾ ਕਹਿ ਕੇ ਆਏ ਆ, ਉਹ ਕਿਉਂ ਨਹੀਂ ਤੁਹਾਨੂੰ ਦਿਖਿਆ?
ਹਾਂ, ਤੇ ਇਹੋ ਤੇ ਮੈਂ ਪੁੱਛਣਾ ਚਾਹੁੰਦਾ, ਇਹ ਜਿਹੜੇ ਸਾਡੇ ਜਿਹੜੇ ਇਹਨਾਂ ਦੇ ਗਿਰਗਿਟ ਵਾਂਗੂ ਰੰਗ ਬਦਲਦੇ ਨੇ, ਉਧਰ ਤੇ ਜੱਫੀਆਂ ਪਾ ਕੇ ਆਂਦੇ ਤੇ ਇੱਧਰ ਆ ਕੇ ਗੱਲ ਹੀ ਕੁਝ ਹੋਰ ਕਰਦੇ ਨੇ, ਮੈਨੂੰ ਤੇ ਸਮਝ ਨਹੀਂ ਲੱਗਦੀ।
ਹੂੰ
ਮੈਂ ਤਾਂ ਇੱਕ ਗੱਲ, ਮੇਰੀ ਤਾਂ ਸਿਰਫ ਇੱਕ ਸਿੰਪਲ ਸਵਾਲ ਹੈ ਸੰਦੀਪ ਜੀ, ਕੀ ਤੁਸੀਂ ਆਪਣੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ, ਜਿਹੜਾ ਦੁਨੀਆ ਭਰ ਦੇ ਲੋਕ ਇਹ ਕਹਿ ਰਹੇ ਨੇ ਵੀ ਜੀ ਉਹਨਾਂ ਨੇ ਬਹੁਤ ਕੰਮ ਕੀਤਾ, ਉਹਨਾਂ ਨੇ ਮਿਸ਼ਨ ਸੰਦੂਰ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੁਸ਼ਮਣਾਂ ਦੇ ਸਿਰਫ ਟੈਰਰਿਸਟਾਂ ਦੇ ਜਿਹੜੇ ਟਿਕਾਣੇ ਸੀ ਉਹਨਾਂ ਤੇ ਤਬਾਹੀ ਕਰਕੇ ਨਾ ਕਿ ਕਿਸੇ ਸਿਵਲੀਅਨ ਦਾ ਕੀਤਾ, ਇਹ ਵਰਲਡ ਓਵਰ ਸਾਰੇ ਲੀਡਰਸ ਨੇ, ਸਾਰੇ ਕੰਟਰੀਜ਼ ਦੇ ਲੀਡਰਸ ਨੇ ਇਹ ਗੱਲ ਕਹੀ ਵੀ ਬਹੁਤ ਅੱਛਾ ਔਰ ਇੱਕ ਮੈਸੇਜ ਦਿੱਤਾ ਵੀ ਟੈਰਰਿਜ਼ਮ ਨੂੰ ਕੋਈ ਵੀ ਦੇਸ਼ ਜਿਹੜਾ ਬਰਦਾਸ਼ਤ ਨਹੀਂ ਕਰੇਗਾ।
ਜੀ, ਹੂੰ ਬਾਜਵਾ ਸਾਹਿਬ, ਇੱਕ ਨਾ ਸਿਆਸਤ ਦੇ ਵਿੱਚ ਫਾਰਮੂਲਾ ਜਿਹਾ ਬੜਾ ਚੱਲ ਰਿਹਾ, ਉਹ ਤਾਂ ਅਲਜਬਰਾ ਹੀ ਬਣਿਆ ਪਿਆ, ਉਹ ਇਹ ਆ, ਉਹ ਤੁਸੀਂ ਸਮਝਾ ਦਿਓ ਠੀਕ ਕੀ ਹੈ।
ਕੀ? ਹਾਂ
ਕਾਂਗਰਸ ਪਾਰਟੀ ਜਦੋਂ ਬੋਲਦੀ ਹੈ, ਉਹ aam aadmi party ਨੂੰ ਕਹਿੰਦੀ ਹੈ ਜੀ ਭਾਜਪਾ ਦੀ ਬੀ ਟੀਮ ਹੈ aam aadmi party.
ਜੀ,
ਅੱਜ aam aadmi party ਭਾਜਪਾ ਨੂੰ ਕਹਿ ਰਹੀ ਹੈ ਕਿ ਕਾਂਗਰਸ ਤੇ ਭਾਜਪਾ ਇਕੱਠੀਆਂ ਨੇ। ਭਾਜਪਾ ਦਾ ਕਿਹਦੇ ਕਿਹਦੇ ਨਾਲ ਸਾਂਝਾ ਮੈਚ ਹੈ?
ਦੇਖੋ ਗੱਲ ਇੱਦਾਂ ਵੀ ਕਹਿੰਦੇ ਕੋਈ ਤਗੜਾ ਰਿਸ਼ਤੇਦਾਰ ਹੋਏ ਨਾ ਕਿਸੇ ਦਾ ਤੇ ਸਾਰੇ ਉਹਦੇ ਸਾਲੇ ਬਣ ਜਾਂਦੇ ਨੇ ਵੀ ਮੇਰਾ ਭਾਈਆ ਹੈ ਜੀ ਇਹ।
ਹੂੰ
ਇਹ ਤਗੜੀ ਜਦੋਂ ਪਾਰਟੀ ਦੇ ਲੀਡਰਸ਼ਿਪ ਤੇ ਸਾਰੇ ਚੰਗੇ ਹੁੰਦੇ ਨੇ ਨਾ, ਇਹ ਆਪ ਹੀ ਵਿੱਚੋਂ ਰਿਸ਼ਤੇਦਾਰੀਆਂ ਲੱਭਦੇ ਨੇ।
ਹੂੰ ਹੂੰ
ਭਾਜਪਾ ਇੱਕ ਪੋਲੀਟੀਕਲ ਪਾਰਟੀ ਹੋਣ ਦੇ ਨਾਤੇ ਜਿਹੜਾ ਵੀ ਕਿਸੇ ਵੀ ਸੂਬੇ ਵਿੱਚ ਚਾਹੇ ਆਪੋਜੀਸ਼ਨ ਪਾਰਟੀ ਦਾ ਰਾਜ ਹੈ, ਉਹਨਾਂ ਦਾ ਕੰਮ ਹੈ ਉਹਨਾਂ ਨੂੰ ਆਪਣੀ ਐਕਸਟੈਂਡ ਕਰਨੀ, ਹਰ ਚੀਜ਼ ਦੀ ਫੈਲਿਸਿਟੇਟ ਕਰਨਾ।
ਹੂੰ ਹੂੰ ਹੂੰ
ਇਹ ਨਹੀਂ ਹੈ ਵੀ ਉਹ ਘਟੀਆ ਸੋਚ ਹੈ ਤੇ ਉਹਨਾਂ ਸੋਚ ਦੇ ਬਾਰੇ ਤੇ ਆਪਾਂ ਇੱਕ ਦੂਜੇ ਨਾਲ ਇਸ ਕਿਸਮ ਦੀਆਂ ਖਿੱਚੇਤਾਨੀਆਂ ਪੈਦਾ ਕਰਨੀਆਂ।
ਹੂੰ
It's a wrong precedent. ਔਰ ਮੈਂ ਇੱਕ ਕਈ ਵਾਰ ਮੈਂ ਮੁੱਖ ਮੰਤਰੀ ਨੂੰ ਵੇਖਿਆ, ਇਹ ਤੇ ਕਨਵੈਂਟ ਕਨਵੈਂਟ ਦੇ ਪੜ੍ਹੇ ਨੇ ਜੀ, ਇਹ ਤੇ ਫਲਾਣੇ ਨੇ ਜੀ, ਤੇ ਕਨਵੈਂਟ ਦੇ ਪੜ੍ਹੇ ਬੱਚਿਆਂ ਨੂੰ ਤਾਲੀਮ ਦਿੱਤੀ ਜਾਂਦੀ ਹੈ, ਉਹਨਾਂ ਦੇ ਪੇਰੈਂਟਸ ਵੱਲੋਂ ਤਾਲੀਮ ਦਿੱਤੀ ਜਾਂਦੀ ਹੈ, ਉਹਨਾਂ ਦੇ ਟੀਚਰਸ ਵੱਲੋਂ ਦਿੱਤੀ ਜਾਂਦੀ ਵੀ ਕਿਸੇ ਦੀ ਰਿਸਪੈਕਟ ਕਿੱਦਾਂ ਕਰਨੀ ਹੈ।
ਜੀ ਹਾਂਜੀ
ਤੁਸੀਂ ਕਿਸੇ ਨੂੰ ਤੂੰ ਤੂੰ ਕਰਕੇ ਹੈਂ ਕਿਸੇ ਆਪੋਜੀਸ਼ਨ ਦੇ ਜਿਹੜੇ ਆਪਣੇ ਬਰਾਬਰ ਦੇ ਤੁਹਾਡੇ ਲੀਡਰਸ ਨੇ, ਉਹਨਾਂ ਨਾਲ ਤੁਸੀਂ ਇਸ ਕਿਸਮ ਦੀਆਂ ਘਟੀਆ ਗੱਲਾਂ ਕਰਕੇ ਤੇ ਫਿਰ ਐਕਸਪੈਕਟ ਕਰਨਾ ਵੀ ਅਗਲਾ ਬੋ ਡਾਊਨ ਕਰੇ ਮੇਰੇ ਸਾਹਮਣੇ ਤੇ ਮੈਂ ਦੱਸਾਂ ਬੜੀ ਇਹ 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 ਮੈਂ ਇਹਨੂੰ ਦੱਸਣਾ ਚਾਹੁੰਦਾ ਭਗਵੰਤ ਸਿੰਘ ਮਾਨ ਹੋਰਾਂ ਨੂੰ, ਇਹ ਜਿਹੜੀ ਤਾਕਤ ਹੈ ਨਾ ਸਦਾ ਨਹੀਂ ਰਹਿੰਦੀ ਹੁੰਦੀ।
ਹੂੰ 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 ਹੂੰ
ਅਸੀਂ ਵੇਖਿਆ, ਅਸੀਂ ਇਹ ਸਾਰਾ ਕੁਝ ਮੈਨੂੰ ਯਾਦ ਹੈ ਦੋ ਹਜ਼ਾਰ ਦੋ ਦੀ ਜਦੋਂ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਬਣੀ ਹੈ ਨਾ, ਤੇ ਉਦੋਂ ਅਮਰਿੰਦਰ ਸਿੰਘ ਇੰਨੀਆਂ ਫਾਈਲਾਂ ਲੈ ਕੇ ਮੁੱਖ ਮੰਤਰੀ ਸੀ ਤੇ ਉਹਨੇ ਅਕਾਲੀ ਜਿਹੜੇ ਸਾਰੇ ਐਮ ਐਲ ਏ ਦੂਜੇ ਸੀ ਤੇ ਉਹਨਾਂ ਨੂੰ ਤੇ ਖਾਸ ਕਰਕੇ ਵੱਡੇ ਬਾਦਲ ਸਾਹਿਬ ਨੂੰ ਕਿਹਾ ਵੀ ਆਹ ਤੁਹਾਡੀਆਂ ਸਾਰੀਆਂ ਕਰਤੂਤਾਂ ਜਿਹੜੀਆਂ ਨਾ ਮੇਰੇ ਕੋਲ ਢੇਰ ਲੱਗਾ ਪਿਆ।
ਹੂੰ ਹੂੰ ਹੂੰ
ਤੇ ਵੱਡੇ ਬਾਦਲ ਸਾਹਿਬ ਦੀ ਟਿੱਪਣੀ ਕੀ ਸੀ, ਉਹਨਾਂ ਦਾ ਜਵਾਬ ਕੀ ਸੀ, ਇਹ ਲਰਨ ਕਰਨਾ ਚਾਹੀਦਾ ਤੁਹਾਡੇ ਤੁਹਾਨੂੰ ਲੀਡਰਸ ਕੋਲੋਂ।
ਹੂੰ
ਉਹਨਾਂ ਕਿਹਾ ਵੀ ਸਰਦਾਰ ਕੈਪਟਨ ਸਾਹਿਬ, ਮਹਾਰਾਜ ਜੀ, ਤੁਸੀਂ ਇਹ ਲੋਕਾਂ ਨੇ ਤੁਹਾਨੂੰ ਜਿਤਾ ਕੇ ਅੱਜ ਇੱਥੇ ਪਾਇਆ, ਅਸੀਂ ਆਪਣੀ ਦਾੜ੍ਹੀ ਜੇ ਅਫਸਰਾਂ ਦੇ ਹੱਥਾਂ 'ਚ ਫੜਾਣੀ ਹੈ ਤੇ ਕੋਈ ਗੱਲ ਨਹੀਂ, ਅੱਜ ਉਹੀ ਅਫਸਰ ਸਾਡੀ ਦਾੜ੍ਹੀ ਨੂੰ ਹੱਥ ਪਾਉਣਗੇ, ਕੱਲ੍ਹ ਨੂੰ ਤੁਹਾਡੀ ਦਾੜ੍ਹੀ ਨੂੰ ਵੀ ਹੱਥ ਪਏਗਾ।
ਹੂੰ
ਤੇ ਆਪਾਂ ਘੱਟੋ ਘੱਟ ਆਪਣੀ ਇੱਜ਼ਤ, ਇਹ ਕੁਰਸੀ ਸਦਾ ਨਹੀਂ ਰਹਿਣੀ ਤੁਹਾਡੀ।
ਹੂੰ
ਉਹਨਾਂ ਕਿਹਾ ਵੀ ਮੈਂ ਇੱਥੇ ਤਿੰਨ ਵਾਰ ਪਹਿਲੇ ਬਹਿ ਚੁੱਕਾ, ਮੈਂ ਹੰਢਾਇਆ ਸਾਰਾ ਕੁਝ, ਇੱਜ਼ਤ ਮਾਨ ਕਰਾਂਗੇ ਤੇ ਇੱਜ਼ਤ ਮਾਨ ਖੱਟਾਂਗੇ।
ਹੂੰ ਹੂੰ
ਇਹ ਕਿਉਂਕਿ ਇਹਨਾਂ ਆਣਾ ਹੀ ਨਹੀਂ ਗਾ, ਇਹ ਕਿਸੇ ਦੀ ਆਸ ਹੋਏ ਵੀ ਕਿਸੇ ਨੂੰ ਇਹ ਵੀ ਮੈਂ ਹੀ ਗਾਂਹ ਆਣਾ ਤੇ ਉਹ ਤੇ ਆਪਣਾ ਲਾਹਾ ਲੈ ਕੇ ਤੇ ਉਹ ਡੰਕੀ ਰੂਟ ਥਾਣੀ ਇਹਨਾਂ ਨੇ ਬਾਹਰ ਭੱਜ ਜਾਣਾ। ਇਹਨਾਂ ਬੰਦਿਆਂ ਨੇ ਕਿੱਥੇ ਲੱਭਣਾ ਜੀ ਤੁਹਾਨੂੰ ਇੱਥੇ?
ਪਰ ਬਾਜਵਾ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਨਾ, ਉਹ ਤਾਂ ਸਤਾਈ ਦਾ ਅੱਗੇ ਬੱਤੀ ਦਾ ਸੈਂਤੀ ਦਾ ਪਲਾਨ ਬਣਾਈ ਬੈਠੇ ਆ, ਮੁੱਖ ਮੰਤਰੀ ਦੇ ਭਾਸ਼ਣ ਸੁਣੇ ਨਹੀਂ ਤੁਸੀਂ?
ਚਲੋ ਮੈਂ ਤੇ ਕਹਿੰਦਾ ਵੀ ਇਹੋ ਜਿਹੇ ਜਿਹੜੇ ਲੋਕਾਂ ਨੇ ਗਲਤੀ ਕੀਤੀ ਹੈ ਤੇ ਇਹ ਸਮਝਦੇ ਨੇ ਵੀ ਅਸੀਂ ਜਿਹੜੇ ਲੋਕਾਂ ਨਾਲ ਇਹ ਵਾਅਦੇ ਝੂਠੇ ਸੱਚੇ ਕਰਕੇ ਉਹਨਾਂ ਨੂੰ ਕਰੀਏ ਕੋਸ਼ਿਸ਼ ਵੀ ਲੋਕ ਲੋਕ ਬੇਵਕੂਫ ਨਹੀਂ ਬਣਦੇ, ਸਿਆਣੇ ਨੇ। ਪੰਜਾਬੀ ਤਾਂ ਕਾਹਲਾ ਜ਼ਰੂਰ ਦੇਰ ਮਕੀ ਉਹ ਆਪਣੇ ਹਰ ਚੀਜ਼ ਨੂੰ ਵੱਖਰੇ ਢੰਗ ਨਾਲ ਵੇਖਦਾ, ਪਰ ਜਿਸ ਢੰਗ ਨਾਲ ਉਹਨਾਂ ਨੇ ਇਹ ਸਰਕਾਰ ਅੱਜ
ਹੂੰ
ਚੱਲਦੀ ਵੇਖੀ ਹੈ। ਬਾਹਰਲੇ ਮੁਲਕਾਂ 'ਚ ਲੋਕ ਬੁਲਾਉਂਦੇ ਹੁੰਦੇ ਨੇ, ਸ਼ੌਕ ਹੁੰਦਾ ਹੈ ਵੀ ਚੀਫ ਮਿਨਿਸਟਰ ਆ ਰਿਹਾ, ਮਿਨਿਸਟਰ ਆ ਰਿਹਾ, ਤੇ ਗਾਂਹ ਰਿਸ਼ਤੇ ਬਣਾ ਕੇ ਰੱਖੀਏ।
ਜੀ।
ਅੱਜ ਲੋਕ ਇਹਨਾਂ ਨੂੰ ਬੁਲਾ ਕੇ ਰਾਜੀ ਨਹੀਂ, ਇਹਨਾਂ ਦਾ ਇੰਨਾ ਬੁਰਾ ਹਾਲ ਹੋ ਚੁੱਕਾ
ਬਾਜਵਾ ਸਾਹਿਬ, ਜਿੱਥੋਂ ਤੱਕ ਰਹੀ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤ ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ, ਵਾਰ-ਵਾਰ ਉਹਨਾਂ ਨੇ ਕਿਹਾ ਕਿ ਬਾਜਵਾ ਤੇ ਭਾਜਪਾ ਸ਼ਬਦਾਂ 'ਚ ਇੱਕ ਬਹੁਤਾ ਫਰਕ ਨਹੀਂ, ਇੱਕ ਘਰ ਦੀ ਛੱਤ ਉੱਤੇ ਹੋਰ ਝੰਡਾ ਹੈ, ਥੱਲੇ ਹੋਰ ਝੰਡਾ ਹੈ, ਇਹ ਤਾਂ ਮਿਲੇ ਹੋਇਆ, ਕਿਸੇ ਤੋਂ ਲੁਕੀ ਗੱਲ ਨਹੀਂ ਹੈ।
ਜੀ।
ਕੀ ਤੁਸੀਂ ਵਾਕਈ ਸਪੋਰਟ ਤਾਂ ਨਹੀਂ ਕਰਤੀ ਕਿ ਵੱਡੇ ਭਰਾ ਕਸੂਤੇ ਫਸੇ ਹੋਏ ਐ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਮੈਂ ਹੀ ਫੋਨ ਲਾ ਕੇ ਸਿਫਾਰਿਸ਼ ਕਰਦਾ?
ਮੇਰੀ ਕੌਣ ਮੰਨਦਾ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਏ ਤੇ ਇਹਨਾਂ ਦੀ ਪਾਰਟੀ ਦੇ ਖਿਲਾਫ, ਇਹਨਾਂ ਦੇ ਮਿਨਿਸਟਰ ਦੇ ਖਿਲਾਫ ਪਰਚਾ ਹੋਏ, ਤੇ ਕੀ ਉਹ ਮੇਰੀ ਕੀ, ਮੈਂ ਤਾਂ ਇੱਕ ਬੜਾ ਛੋਟਾ ਜਿਹਾ ਵਰਕਰ ਹਾਂ ਬੀਜੇਪੀ ਦਾ, ਨਾ ਕਿਸੇ ਤੁਸੀਂ ਸੋਚ ਸਕਦੇ ਹੋ ਫਿਰ ਬੀ ਕਾਂਗਰਸ ਦੀ ਮਦਦ ਹੋਏ।
ਹੂੰ ਹੂੰ
ਤੁਸੀਂ ਇੱਕ ਬੰਨੇ ਤੇ ਆਪ ਹੀ ਕਹਿੰਦੇ ਵੀ ਬੀ ਟੀਮ ਲੋਕੀ ਕਹਿੰਦੇ ਨੇ ਇਹਨਾਂ ਨੂੰ, aam aadmi party ਨੂੰ, ਤੇ ਕਾਂਗਰਸ ਨਾਲ ਤੇ ਉਹ ਹੀ ਛੱਤੀ ਦਾ ਅੰਕੜਾ ਹੈ ਬੀਜੇਪੀ ਦਾ, ਮਦਦ ਦਾ ਤਾਂ ਸਵਾਲ ਹੀ ਪੈਦਾ ਨਹੀਂ।
ਹੂੰ ਹੂੰ
ਪਰ ਇਹਨਾਂ ਦੀਆਂ ਕੀਤੀਆਂ ਹੋਈਆਂ ਕਰਤੂਤਾਂ, ਇੱਕ ਹੁੰਦਾ ਵੀ ਤੁਸੀਂ ਕਿਸੇ ਨਾਲ ਬਣਾ ਕੇ ਰੱਖੋ ਨਾ, ਤੇ ਅਗਲਾ ਵੀ ਤੁਹਾਡੀ ਇੱਜ਼ਤ ਮਾਨ ਕਰਕੇ ਤੁਹਾਡਾ ਤੁਹਾਡਾ ਬਣਾ ਕੇ ਰੱਖਦਾ ਹੈ।
ਹੂੰ ਜੀ।
ਤੇ ਕਿਸੇ ਨੂੰ ਇਹਨਾਂ ਚੱਜ ਨਾਲ ਤੇ ਕਵਾਏ ਨਹੀਂ, ਤੂੰ ਤੂੰ ਕਰਕੇ ਤੇ ਇਹ ਸਾਰਿਆਂ ਦੀ ਤੋਹੀਨ ਕਰਦੇ ਨੇ।
ਹੂੰ
ਕਿਹੜਾ ਬੰਦਾ ਇਹਨਾਂ ਦਾ, ਜੇ ਕਿਸੇ ਕੋਲ ਸੱਚਾਈ ਦੇ ਬੇਸਿਸ ਤੇ ਜੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕੋਈ ਸ਼ਿਕਾਇਤ ਕੀਤੀ ਤੇ ਇਹਨਾਂ ਨੇ ਤੇ ਹਰ ਇੱਕ ਦੀ ਉਹ ਡਾਕਟਰ ਬਣਾ ਕੇ ਉਹ ਬਣਾ ਕੇ ਆਪਣੇ ਸੋਸ਼ਲ ਮੀਡੀਆ ਦੇ ਪੇਜ ਤੋਂ ਚਲਾਉਂਦੇ ਨੇ ਜੀ।
ਹੂੰ ਪਰ ਉਹ ਕਹਿੰਦੇ ਆ ਸੱਚਿਆਂ ਤੇ ਪਰਚਾ ਹੋ ਰਿਹਾ, ਸੱਚੇ ਆ ਅਸੀਂ, ਸੱਚਿਆਂ ਤੇ ਪਰਚਾ ਹੋ ਰਿਹਾ।
ਚਲੋ ਸੱਚਿਆਂ ਤੇ ਹੋ ਰਿਹਾ ਤੇ ਫਿਰ ਸੱਚੇ ਅੱਗੇ ਤਗੜੇ ਹੋ ਕੇ ਸਹਿਣ ਹੈ, ਤੇ ਫਿਰ ਇਹਨੂੰ ਡਰ ਕਾਹਦਾ?
ਹੂੰ ਹੂੰ
ਜੇ ਸੱਚੇ ਨੇ ਤੇ ਸੱਚਾ ਤੇ ਛੋਟੀ ਜਾਣਾ।
ਹੂੰ
ਐਫ ਆਈ ਆਰ ਤੇ ਕਰਨੀ ਪੈਂਦੀ ਹੁੰਦੀ। ਐਫ ਆਈ ਆਰ is ਇਹ ਕਾਨੂੰਨੀ ਢੰਗ ਨਾਲ ਜੇ ਕੋਈ ਕੰਪਲੇਂਟ ਲੈ ਕੇ ਦੇ, ਐਫ ਆਈ ਆਰ ਕੈਂਸਲ ਹੋ ਜਾਂਦੀਆਂ ਨੇ ਜੇ ਉਹਦੀ ਆਪਣਾ ਤੁਸੀਂ ਕਰ ਰਹੇ ਹੋ ਇਨਵੈਸਟੀਗੇਸ਼ਨ ਤੋਂ ਬਾਅਦ।
ਹੂੰ ਜੀ। ਇਨਵੈਸਟੀਗੇਸ਼ਨ ਹੋਵੇ। ਹੂੰ
ਜੇ ਇਹ ਸੱਚੇ, ਜਿਹੜੇ ਸੱਚੇ ਆਪਣੇ ਆਪ ਨੂੰ ਕਹਿੰਦੇ ਨੇ, ਇਹ ਮੈਂ ਤਾਂ ਤੁਹਾਨੂੰ ਸੰਦੀਪ ਜੀ ਕਹਿਣਾ ਨਹੀਂ, ਦੇਖੋ ਪੋਲੀਟੀਕਲੀ ਆਪਾਂ ਕਿੰਨੇ ਵੀ ਕਿਸੇ ਤੇ ਪੱਥਰ ਮਾਰੀਏ ਉਹ ਛਿੱਟੇ ਆਪਣੇ ਤੇ ਪੈਂਦੇ ਨੇ। ਮੈਂ ਤਾਂ ਇੱਕ ਚੀਜ਼ ਇਹ ਸਿੱਖੀ ਹੈ ਵੀ ਇਸ ਤੋਂ ਲੋਕਾਂ, ਪੰਜਾਬ ਦੇ ਲੋਕਾਂ ਨੇ ਇੱਕ ਤੇ ਹੁੰਦਾ ਵੀ ਧੋਖਾ ਹੋ ਜਾਣਾ ਉਹਨਾਂ ਨਾਲ, ਇੱਕ ਧਰੋਹ ਹੋ ਗਿਆ।
ਹੂੰ
ਉਹਨਾਂ ਕਦੀ ਇਮੇਜਿਨ ਨਹੀਂ ਸੀ ਕੀਤਾ ਵੀ ਇਸ ਕਿਸਮ ਦੇ, ਇਸ ਸੋਚ ਵਾਲੇ, ਇਹ ਦੇਖੋ ਤਾਂ ਹੈਡ ਆਫ the team ਹੁੰਦੀ ਹੈ ਚੀਫ ਮਿਨਿਸਟਰ ਨੂੰ ਪੰਜਾਬ ਦੇ ਬਾਹਰ ਬੈਠੇ ਲੋਕ ਵੇਖਦੇ ਨੇ ਵੀ who is the chief minister, ਉਹ ਫੇਸ ਕੌਣ ਹੈ ਪੰਜਾਬ ਦਾ।
ਹੂੰ
ਸਾਨੂੰ ਸ਼ਰਮ ਆਉਂਦੀ ਹੈ ਜਦੋਂ ਇਹਨਾਂ ਦੀਆਂ ਕਈ ਹਰਕਤਾਂ ਵੇਖ ਕੇ।
ਪਰ ਸਰਕਾਰ ਦੇ ਸਾਢੇ ਕੁ ਤਿੰਨ ਸਾਲ ਦੇ ਕਾਰਜਕਾਲ 'ਚ ਮੇਰਾ ਇੱਥੇ ਜਿਹੜਾ ਮੁੱਦੇ ਦੀ ਗੱਲ ਜੇ ਆਪਾਂ ਕਰੀਏ, ਭ੍ਰਿਸ਼ਟਾਚਾਰ ਮਾਮਲੇ ਤੇ ਤੇ ਤਸਕਰਾਂ ਨੂੰ ਹੱਥ ਪਾਉਣ ਦੇ ਮਾਮਲੇ 'ਚ ਇਹ ਦੋ ਪ੍ਰਾਪਤੀਆਂ ਹੁੱਬ ਹੁੱਬ ਕੇ ਦੱਸਦੇ aam aadmi party ਵਾਲੇ।
ਜੀ।
ਕਹਿੰਦੇ ਭ੍ਰਿਸ਼ਟਾਚਾਰੀ ਸਾਡਾ ਭਾਵੇਂ ਆਪਣਾ ਹੋਵੇ ਚਾਹੇ ਬਗਾਨਾ, ਅਸੀਂ ਉਹ ਨਹੀਂ ਬਖਸ਼ਦੇ।
ਜੀ।
ਤਸਕਰ ਦੀ ਜਿਹਦੇ ਨਾਲ ਮਰਜ਼ੀ ਯਾਰੀ ਹੋਵੇ, ਅਸੀਂ ਉਹ ਨਹੀਂ ਛੱਡਦੇ। ਇਹ ਦੋ ਮੁਹਿੰਮਾਂ ਨੂੰ ਤਾਂ ਸਾਥ ਦਿੰਦੇ ਹੋ ਤੁਸੀਂ।
ਬਹੁਤ ਤਗੜੀਆਂ ਮੁਹਿੰਮ ਜੀ ਇਹਨਾਂ ਦੀ, ਬਹੁਤ ਤਗੜੀ ਮੁਹਿੰਮ ਹੈ। ਸੰਦੀਪ ਜੀ, ਤੁਸੀਂ ਆਪ ਜਰਨਲਿਸਟ ਹੋ, ਇਹਨਾਂ ਦਾ ਇੱਕ ਏਜੰਡਾ ਹੈ ਵੀ ਇੱਕ ਚੀਜ਼ ਦੀ ਐਡਵਰਟਾਈਜ਼ਮੈਂਟ ਕਰਨੀ ਹੈ, ਉਹਦੇ ਵਿੱਚੋਂ ਕਿੰਨਾ ਲਾਹਾ ਲੈਣਾ ਤੇ ਆਮ ਲੋਕਾਂ ਨੂੰ ਇਹ ਸ਼ੋਅ ਕਰਨਾ ਵੀ ਸਾਡੇ ਤੋਂ ਇਮਾਨਦਾਰ ਕੋਈ ਨਹੀਂ।
ਹੂੰ ਹੂੰ
ਕਿਹਨੂੰ ਨਹੀਂ ਪਤਾ ਛੋਟੀਆਂ ਗੱਡੀਆਂ ਚੋਂ ਨਿਕਲੇ, ਕੋਠੀਆਂ ਬਣ ਰਹੀਆਂ, ਫਾਰਮ ਹਾਊਸਸ ਬਣ ਰਹੇ ਨੇ। ਕਿਹਨਾਂ ਨੂੰ ਨਹੀਂ ਪਤਾ ਵੀ ਕਿਸ ਲੈਵਲ ਤੇ ਇਹਨਾਂ ਨੇ ਆਪਣੇ ਆਪ ਹੀ ਆਪਣੇ ਮੰਤਰੀ ਨੂੰ ਇਹਨੇ ਫੜ ਕੇ ਤੇ ਉਦੋਂ ਲਾਇਆ ਤੇ ਉੱਤੇ ਪਰਚਾ ਕੀਤਾ, ਤੇ ਅੱਜ ਕਹਿੰਦੇ ਵੀ ਨਹੀਂ, ਉਹਦੇ ਆਵਾਜ਼ ਹੀ ਉਹਦੀ ਨਹੀਂ ਰਲਦੀ।
ਹੂੰ ਹੂੰ
ਪਹਿਲੇ ਫੜਦੇ ਨੇ, ਲੋਕਾਂ ਦੀ ਵਾਹ ਵਾਹ ਖੱਟਦੇ ਨੇ ਵੀ ਬੱਲੇ ਇਹ ਤਾਂ ਪਾਰਟੀ ਦੀ, ਆਪਣਿਆਂ ਨੂੰ ਵੀ ਨਹੀਂ ਛੱਡਦੇ, ਤੇ ਉਹੀ ਫਿਰ ਛੱਡ ਕੇ ਪਰੇ।
ਹੂੰ
ਤੇ ਤੁਸੀਂ ਤੁਸੀਂ ਇਹਨਾਂ ਨੂੰ ਸੋਚ ਹੀ ਨਹੀਂ ਸਕਦੇ ਵੀ ਇਹ ਕਿਸ ਲੈਵਲ ਤੱਕ ਤੇ ਪਾਰਟੀ ਗਿਰ ਸਕਦੀ ਹੈ ਤੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ
ਮੋਸਟ ਕਰਪਟ ਪਾਰਟੀ ਹੈ।
ਹੂੰ
ਤੁਸੀਂ ਅੱਜ ਦਫ਼ਤਰਾਂ ਜਾਂਦੇ ਹੋ, ਤੁਹਾਨੂੰ ਪਤਾ ਹੈ, ਤੁਸੀਂ ਵੇਖ ਲਓ। ਜੇ ਮੈਂ ਕੋਈ ਗਲਤ ਕਹਿਣਾ ਤੇ ਕਿਉਂ ਵੀ ਬਾਜਵਾ ਸਾਹਿਬ ਤੁਸੀਂ ਤੇ ਐਵੇਂ ਇਹ ਗੱਲਾਂ ਕਰ ਰਹੇ ਹੋ, ਵੀ ਜੋ ਹਾਲਾਤ ਨੇ ਥੱਲੇ ਬਹੁਤ।
ਹੂੰ ਤੁਹਾਨੂੰ ਖੁਦ ਕਿਸੇ ਨੇ ਪਿੰਡਾਂ 'ਚੋਂ ਆ ਕੇ ਤੁਹਾਡੇ ਹਲਕੇ 'ਚੋਂ ਦੱਸਿਆ ਕਿ ਉੱਥੇ ਮਾੜਾ ਹਾਲ ਹੋਇਆ ਪਿਆ ਜੀ?
ਮੈਂ ਕਹਿੰਦਾ ਵੀ ਬਾਂਹ ਬਾਂਹ ਹੋਈ ਪਈ ਹੈ। ਚਾਹੇ ਤੁਸੀਂ ਤਹਿਸੀਲਾਂ 'ਚ ਚੱਲ ਜਾਓ ਤੇ ਚਾਹੇ ਤੁਸੀਂ ਥਾਣਿਆਂ 'ਚ ਚੱਲ ਜਾਓ, ਕਿਸੇ ਨੂੰ ਸੰਗ ਸ਼ਰਮ ਹਯਾ ਡਰ ਨਾਂ ਦੀ ਤਾਂ ਚੀਜ਼ ਹੀ ਕੋਈ ਨਹੀਂ।
ਹੂੰ ਹੂੰ
ਠੀਕ ਹੈ, ਉਹ ਤੁਸੀਂ ਵਿਖਾਣਾ ਇੱਕ ਚੀਜ਼ ਚਾਹੁੰਦੇ ਹੋ ਤੇ ਉਹਦੀ ਤੁਸੀਂ ਐਡਵਰਟਾਈਜ਼ਮੈਂਟ ਦੇ ਰਾਹੀਂ ਇਹ ਚੀਜ਼ ਕਰਨਾ ਚਾਹੁੰਦੇ, ਲੋਕ ਸਮਝਦੇ ਨੇ, ਲੋਕਾਂ ਵੇਖ ਲਿਆ ਬਿਲਕੁਲ। ਜੇ ਲਾਅ ਐਂਡ ਆਰਡਰ ਵਾਲੀ ਗੱਲ ਤੁਹਾਡੇ, ਦੇਖੋ ਜੀ, ਮੈਂ ਤਾਂ ਤੁਹਾਡੇ ਸਾਹਮਣੇ ਇੱਕ ਸਾਰਿਆਂ ਨਾਲੋਂ ਵੱਡੀ ਚੀਜ਼ ਕੀ ਹੁੰਦੀ ਹੈ state the?
ਜੀ ਜੀ
Law and order.
ਹੂੰ
ਜੇ ਤੁਹਾਡੇ ਸਟੇਟ ਦੇ ਵਿੱਚ ਇਨਵੈਸਟਮੈਂਟਾਂ ਤਾਂ ਹੋਣਗੀਆਂ ਜੇ ਅਗਲਾ ਬੰਦਾ ਸਮਝਦਾ ਮੇਰੀ ਜਾਨ ਮਹਿਫੂਜ਼ ਹੈ, ਮੈਂ ਮੇਰੇ ਤੇ ਕੋਈ ਕੋਈ ਕੱਲ੍ਹ ਨੂੰ ਮੇਰੇ ਤੇ ਪੈਸੇ ਦੀ ਜਾਂ ਕੋਈ ਡਕੈਤੀ ਦੀ ਜਾਂ ਕਿਸੇ ਤਰੀਕੇ ਨਾਲ ਮੈਨੂੰ ਕੋਈ ਡਰ ਨਹੀਂ।
ਹੂੰ ਹੂੰ
ਇੱਥੇ ਤੇ ਰੋਜ਼ ਚਾਰ ਤੋਂ ਪੰਜ ਕਤਲ ਬਿਨ ਨਾਗਾ ਹੁੰਦੇ ਨੇ, ਔਰ ਤੁਸੀਂ ਕਈ ਤੇ ਇਹੋ ਜਿਹੇ ਨੇ ਵੀ ਜਿਹੜੇ ਪਿੰਡਾਂ ਦੇ ਛੋਟੀਆਂ ਜਿਹੜੀਆਂ ਨੇ ਉਹ ਇਨਸੀਡੈਂਟ ਕਈ ਵਾਰ ਰਿਪੋਰਟ ਹੀ ਨਹੀਂ ਹੁੰਦੇ, ਕਿਉਂਕਿ ਇੰਨਾ ਬੁਰਾ ਹਾਲ ਹੈ ਅੱਜ ਪੰਜਾਬ ਸਟੇਟ ਵਿੱਚ।
ਹੂੰ ਹੂੰ
ਸੰਦੀਪ ਜੀ, ਕੋਈ ਬੰਦਾ ਵੀ ਇਨਵੈਸਟਮੈਂਟ ਕਰਕੇ ਰਾਜੀ ਨਹੀਂ।
ਹੂੰ
ਵਪਾਰੀ ਇੰਨੇ ਕਦਰ ਤੇ ਡਰ ਗਏ ਨੇ ਕਿਉਂਕਿ ਇੱਕ ਜੀਐਸਟੀ ਦੇਣਾ ਪੈਂਦਾ। ਤੁਸੀਂ ਅੱਜ ਨਵੀਂ ਗੱਡੀ ਕਢਾਉਂਦੇ ਹੋ, ਤੁਹਾਨੂੰ ਸ਼ਾਮ ਨੂੰ ਟੈਲੀਫੋਨ ਆ ਜਾਂਦਾ ਵੀ ਤੂੰ ਇੰਨੇ ਦੀ ਗੱਡੀ ਕਢਾਈ, ਇਹਦਾ ਇੰਨੇ ਪੈਸੇ ਜੀਐਸਟੀ ਬਣਦੇ, ਇੰਨੇ ਪੈਸੇ ਪਹੁੰਚਾ ਦੇ।
ਹੂੰ
ਤੇ ਕਿੱਥੇ ਜਾਊ ਬੰਦਾ?
ਚੁੱਪ ਕਰਕੇ ਡਰ ਦੇ ਭਾਅ ਨਾਲ ਦੱਬੇ ਜ਼ਿੰਦਗੀ ਜਿਸ ਤਰੀਕੇ ਨਾਲ ਲੋਕੀ ਬਤੀਤ ਕਰ ਰਹੇ ਨੇ, ਮੁੱਖ ਮੰਤਰੀ ਸਾਹਿਬ ਨੂੰ ਉੱਧਰ ਖਿਆਲ ਦੇਣਾ ਚਾਹੀਦਾ ਹੈ।
ਤੁਸੀਂ ਲਾਅ ਐਂਡ
ਜਿਹੜੀਆਂ ਝੂਠੀ ਸ਼ਾਨੋ ਸ਼ੌਕਤ ਦੀਆਂ ਤੁਸੀਂ ਆਪਣੇ ਵਜ਼ੀਰ ਆਜ਼ਮ ਦੀ, ਆਪਣੇ ਹੋਮ ਮਿਨਿਸਟਰ ਦੀ, ਇੰਡੀਆ ਦੀ ਬੇਇੱਜ਼ਤੀਆਂ ਕਰੋ, ਕੀ ਐਕਸਪੈਕਟ ਕਰਦੇ ਆ ਤੁਹਾਡੇ ਕੋਲ?
ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ। ਅਬੋਹਰ ਜਿਹੜਾ ਕਤਲकांਡ ਹੋਇਆ ਇੱਕ ਕਾਰੋਬਾਰੀ ਦਾ, ਛੋਟੀ ਜਿਹੀ ਦੁਕਾਨ ਤੋਂ ਮਿਹਨਤ ਨਾਲ ਉਹ ਬੰਦਾ ਬਹੁਤ ਉੱਤੇ ਥਾਂ ਪਹੁੰਚਿਆ, ਮਾਰਿਆ ਜਾਂਦਾ।
ਜੀ ਜੀ ਹੂੰ
ਉਹਦੇ ਭਰਾ ਨੇ ਰੋ ਰੋ ਕੇ ਦੱਸਿਆ, ਜਗਤ ਵਰਮਾ ਜੀ, ਉਹ ਕਹਿੰਦੇ ਕਿ ਅਸੀਂ ਤਾਂ ਲੁੱਟੇ ਗਏ, ਜੀਣਾ ਕਿਵੇਂ ਹੈ। ਉਦੋਂ ਬਾਅਦ ਥੋੜੇ ਦਿਨ ਬਾਅਦ ਦੋ ਪੁਲਿਸ ਕਸਟਡੀ ਦੇ ਵਿੱਚ ਜਿਹੜੇ ਆ ਬੰਦੇ ਮਾਰੇ ਜਾਂਦੇ ਆ।
ਜੀ
ਉਸ ਐਨਕਾਊਂਟਰ ਨੂੰ ਲੈ ਕੇ ਜਾਂ ਜੋ ਵੀ ਸੀ ਉਹ ਘਟਨਾਕ੍ਰਮ, ਉਹਨੂੰ ਲੈ ਕੇ ਤੁਸੀਂ ਕੀ ਸਮਝਿਆ? ਪਹਿਲਾਂ ਪੁਲਿਸ ਨੇ ਵੀ ਕਿਹਾ ਕਿ ਉਹ ਪੁਲਿਸ ਕਸਟਡੀ ਦੇ ਵਿੱਚ ਹੈ, ਜਿਹੜੇ ਅੱਗੋਂ ਫਾਇਰਿੰਗ ਹੋ ਗਈ ਤਾਂ ਮਾਰੇ ਗਏ।
ਹਾਂ ਹਾਂ
ਮੰਤਰੀਆਂ ਨੇ ਵੀ ਇਹੀ ਕਿਹਾ। ਐਫ ਆਈ ਆਰ ਦਰਜ ਇਹ ਹੋਈ ਆ ਉਹਦੇ ਵਿੱਚ ਕਿ ਉਹ ਤਾਂ ਜੀ ਦੋਸ਼ੀ ਹੀ ਮਾਰ ਗਏ ਸਾਡੀ ਕਸਟਡੀ ਦੇ ਵਿੱਚ ਬੰਦਿਆਂ ਨੂੰ।
ਦੇਖੋ ਜੀ, ਤੁਸੀਂ ਤੁਹਾਡੀ ਜਾਨ ਮਹਿਫੂਜ਼ ਹੀ ਹੈ ਨਹੀਂ, ਤੁਹਾਡੇ ਨਾਲ ਕੀ ਹੋ ਜਾਣਾ ਤੁਹਾਨੂੰ ਪਤਾ ਹੀ ਕੁਛ ਨਹੀਂ।
ਹੂੰ
ਕਿਸੇ ਦੀ ਸੱਚਾਈ ਦੇ ਉੱਤੇ ਉਹਨਾਂ ਲੋਕ ਕਹਿੰਦੇ ਨੇ ਵੀ ਬੰਦਾ ਫੜਿਆ, ਉਹਦਾ ਐਨਕਾਊਂਟਰ ਹੋ ਗਿਆ, people are with the government, people are with the police.
ਹੂੰ
ਪਰ ਤੁਸੀਂ ਨਜਾਇਜ਼ ਕਿਸੇ ਨੂੰ ਕਰ ਦਿਓ ਜਿਹਦਾ ਕੋਈ ਲਾਗਾ ਦੇਗਾ ਨਾ ਹੋਏ, ਤੇ ਤੁਸੀਂ ਉਹ ਬਰਾਊਨੀ ਪੁਆਇੰਟਸ ਕੱਢਣਾ ਚਾਹੋ ਵੀ ਅਸੀਂ ਦੱਸੀਏ ਬਈ ਤਾਂ ਕੁਇਕ ਐਕਸ਼ਨ ਚ ਕਰਤਾ ਜੀ, ਅਜੇ ਕੰਮ ਹੋਇਆ ਤੇ ਅਸੀਂ ਸ਼ਾਮ ਤੱਕ ਭੜਕਾਤੇ ਜੀ, ਫਲਾਨੀ ਗੱਲ ਹੋ ਗਈ।
ਹੂੰ ਹੂੰ
ਇਹ ਗੱਲਾਂ ਜਿਹੜੀਆਂ ਨੇ ਲੁਕੀਆਂ ਛਿਪੀਆਂ ਨਹੀਂ ਰਹਿੰਦੀਆਂ। ਇਹ ਜਿਸ ਤਰੀਕੇ ਦਾ ਜਿਸ ਤਰੀਕੇ ਨਾਲ ਇਹ ਕੰਮ ਚੱਲ ਰਿਹਾ ਨਾ, ਤੁਸੀਂ ਇਹ ਵੇਖੋ, ਇਹ ਬਹੁਤ ਵੱਡੀ ਇੱਕ ਇੱਕ ਐਜੀਟੇਸ਼ਨ ਦੇ ਰੂਪ ਵਿੱਚ ਲੋਕਾਂ ਸਾਹਮਣੇ ਆਊ।
ਹੂੰ
ਅੱਤਵਾਦ ਦੇ ਵੇਲੇ ਜੇਕਰ ਕੋਈ ਅੱਤਵਾਦ ਖਤਮ ਹੋਇਆ ਸੀ ਤੇ ਜਦੋਂ ਤੁਸੀਂ ਸਹੀ ਬੰਦੇ ਨਾਲ ਕੋਈ ਕਰਦੇ ਸੀ ਤੇ ਲੋਕ ਤੁਹਾਡੇ ਨਾਲ ਹੁੰਦੇ ਸੀ, ਪਰ ਜਦੋਂ ਤੁਸੀਂ ਬੇਗੁਨਾਹਾਂ ਨੂੰ ਕੋਈ ਮਾਰ ਕੇ ਤੇ ਤੁਸੀਂ ਇਹ ਗੱਲ ਕਰਦੇ ਤੇ ਲੋਕ ਉਹਦੇ ਨਾਲ ਤੁਹਾਡੇ ਨਾਲ ਤੁਹਾਡੇ ਅਗੇਂਸਟ ਵੀ ਹੁੰਦੇ ਨੇ।
ਹੂੰ ਹੂੰ
ਸੋ ਮੇਰੀ ਤੇ ਹਮੇਸ਼ਾ ਮੁੱਖ ਮੰਤਰੀ ਔਰ ਇਹਨਾਂ ਦੀ ਸਰਕਾਰ ਨੂੰ, aam aadmi party ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਪੰਜਾਬ ਦਾ ਕੰਮ ਕਰੋ, ਪੰਜਾਬ ਦੇ ਕੰਮਾਂ ਦੇ ਵਿੱਚ you should be you should concentrate ਵੀ ਅੱਜ ਲਾਅ ਐਂਡ ਆਰਡਰ ਕਿੱਦਾਂ ਠੀਕ ਹੋਇਆ, ਅੱਜ ਡਰੱਗ ਦੀ ਸਥਿਤੀ ਨੂੰ ਕਿੱਦਾਂ ਠੀਕ ਕੀਤਾ ਜਾਏ, ਅੱਜ ਜਿਹੜੀ ਫਾਈਨੈਂਸ਼ੀਅਲ ਮੈਸ ਦੇ ਵਿੱਚ ਪੰਜਾਬ ਹੈ, ਚਾਰ ਲੱਖ ਦਾ ਚਾਰ ਲੱਖ ਕਰੋੜ ਦਾ ਤੁਹਾਡੇ ਤੇ ਕਰਜ਼ਾ ਹੋ ਗਿਆ, ਹੋਰ ਸਾਲ ਡੇਢ ਦੋ ਸਾਲ ਬਾਅਦ ਪੰਜ ਸਾਢੇ ਪੰਜ ਤੱਕ ਪਹੁੰਚਣਾ, ਆਪਾਂ ਲਾਹਣਾ ਕਿੱਦਾਂ ਇਹਦਾ, ਤੇ ਸਾਡੇ ਕੋਲ ਕਿਸ਼ਤਾਂ ਨਹੀਂ ਲੱਥਣੀਆਂ ਵਿਆਜ ਦੀਆਂ।
ਹੂੰ ਹੂੰ ਹੂੰ
ਤੋ ਇਹ ਚੀਜ਼ ਨੂੰ ਅੱਜ ਪੰਜਾਬ ਦੀ ਜਿਹੜੀ ਹੈਗੀ ਹੈ ਨਾ ਸੂਬਾ ਸਰਕਾਰ, ਉਹਨੂੰ ਇਹ ਸੋਚਣ ਦੀ ਲੋੜ ਹੈ ਤੇ ਸੈਂਟਰ ਕੋ ਜਾ ਕੇ ਇਸ ਇਹ ਘਟਨਾਕ੍ਰਮ ਦੇ ਵਿੱਚੋਂ ਨਿਕਲਣਾ ਹੀ ਉਹ ਸਰਕਾਰ ਦਾ ਅੱਜ ਫਰਜ਼ ਬਣਦਾ ਵੀ ਆਪਾਂ ਪੰਜਾਬ ਲਈ ਕੁਝ ਕਰ ਚੱਲੀਏ, ਪੰਜਾਬ ਦੇ ਲੋਕਾਂ ਨੂੰ ਇਸ ਰੱਟ ਵਿੱਚੋਂ ਬਾਹਰ ਕੱਢੀਏ। ਬੜੇ ਮਿਹਨਤੀ ਲੋਕ ਨੇ, ਪਰ ਜਿਹੜਾ ਪੋਲੀਟੀਕਲ ਆ ਜਿਹੜੇ ਸਾਰੀਆਂ
ਹੂੰ
ਪਿਛਲੀਆਂ ਸਰਕਾਰਾਂ ਜਾਂ ਹੁੰਦੀਆਂ ਵੀ ਰਹੀਆਂ ਨੇ, ਜਿਸ ਕਦਰ ਪੰਜਾਬ ਅੱਜ ਉਸ ਦਲਦਲ ਵਿੱਚ ਫਸੀ ਤੁਰੀ ਜਾ ਰਿਹਾ, it is very very difficult ਵੀ ਪੰਜਾਬ ਨੂੰ ਕਿਸ ਤਰੀਕੇ ਆਪਾਂ ਜਿਹੜਾ ਪ੍ਰੋਗਰੈਸ ਦੀ ਰਾਹ ਤੇ ਪਾਈਏ।
ਹੂੰ ਪਰ ਮੌਜੂਦਾ ਸਰਕਾਰ ਤਾਂ ਇਹ ਵੀ ਕਹਿੰਦੀ ਹੈ ਨਾ, ਕਹਿੰਦੀ ਸੈਂਟਰ ਸਾਨੂੰ ਸਹਿਯੋਗ ਹੀ ਨਹੀਂ ਦਿੰਦਾ, ਆਰ ਡੀ ਐਫ ਦੇ ਫੰਡ ਹੋਰ ਐਨ ਐਚ ਐਮ ਦੇ ਫੰਡ ਰੋਕ ਕੇ ਰੱਖ ਲੈਂਦੇ ਆ, ਦਿੰਦੇ ਹੀ ਨਹੀਂ।
ਭਾਈ ਸਾਹਿਬ ਸੰਦੀਪ ਜੀ, ਇਹ ਕਦੀ ਨਹੀਂ ਹੁੰਦਾ। Why is Punjab blaming for all this? ਇਹ ਹੈ ਵੀ ਤੁਸੀਂ ਤੁਹਾਨੂੰ ਫੰਡ ਸਰਕਾਰ ਦਿੰਦੀ ਹੈ ਪਾਰਟਿਕੂਲਰ ਸਕੀਮਸ ਦੇ ਥੱਲੇ, ਇਹ ਐਜੂਕੇਸ਼ਨ ਤੇ, ਇਹ ਹੈਲਥ ਤੇ, ਫੂਡ ਐਂਡ ਸਿਵਲ ਸਪਲਾਈ ਤੇ, ਇਹ ਫਲਾਣੇ ਤੇ। ਤੇ ਜਦੋਂ ਤੁਸੀਂ ਤੁਹਾਡਾ ਫੰਡ ਸਾਰੇ ਐਡਵਰਟਾਈਜ਼ਮੈਂਟ ਤੇ ਹੀ ਉੱਡ ਜਾਣਾ ਜਾਂ ਤੁਸੀਂ ਉਸ ਪੈਸੇ ਦੀਆਂ ਧੱਜੀਆਂ ਉਡਾਣੀਆਂ, ਤੇ ਸਰਕਾਰ ਉੱਥੇ ਫਿਰ ਇਹਨਾਂ ਨੂੰ ਕਹਿੰਦੀ ਵੀ ਸਾਨੂੰ ਜਿਹੜੇ ਨੇ ਨਾ ਤੁਸੀਂ ਜਿਹੜੇ ਕੰਪਲੀਸ਼ਨ ਸਰਟੀਫਿਕੇਟਸ ਲਿਆਓ, ਅਗਲੀ ਕਿਸ਼ਤ ਤੁਹਾਡੀ ਤਿਆਰ ਹੈ।
ਜੀ।
ਤਾਂ ਹੀ ਜਦੋਂ ਇਹਨਾਂ ਨੇ ਜਿਹੜਾ ਇਹਨਾਂ ਨੇ ਖੋਲੇ ਸੀਗੇ ਕੀ ਕਹਿੰਦੇ ਪਿੰਡਾਂ ਦੇ ਵਿੱਚ ਹਸਪਤਾਲ, ਹਾਂਜੀ, ਮਹੱਲਾ ਕਲੀਨਿਕ, ਮੁਹੱਲਾ ਕਲੀਨਿਕ ਦੇ ਵਿੱਚ ਸਾਰੀ ਐਡਵਰਟਾਈਜ਼ਮੈਂਟ ਉੱਥੇ ਵੱਡੀ ਫੋਟੋ ਲਾ ਕੇ bhagwant mann ਨੇ ਆਪਣੀ, ਤੇ ਜਿਹੜੀ ਸੈਂਟਰ ਦੀ ਸਕੀਮ ਦੀ ਉਹਦਾ ਨਾਂ ਹੀ ਕੋਈ ਨਹੀਂ।
ਮੁਹੱਲਾ ਕਲੀਨਿਕ, ਮੁਹੱਲਾ। ਹੂੰ
ਤੇ ਨੈਚੁਰਲੀ ਫਿਰ ਉਹ ਕਹਿੰਦੇ ਵੀ ਕਰ ਲਓ ਵੀ ਤੁਹਾਡੇ ਤੁਸੀਂ ਕਰਨਾ ਚਾਹ ਰਹੇ ਹੋ ਤੇ you have to follow the norms. ਸਰਕਾਰਾਂ ਕੋਈ ਵੀ ਹੋਣ, ਜੋ ਸੈਂਟਰ ਦੀ ਸਰਕਾਰ, ਜੋ ਉਹ ਗਵਰਨਮੈਂਟ ਤੁਹਾਡੀ ਆਲ ਇੰਡੀਆ ਲੈਵਲ ਤੋਂ ਮਦਦ ਕਰਦੀ ਹੈ, ਤੁਹਾਨੂੰ ਉਸ ਸਕੀਮਾਂ ਨਾਲ ਤੁਰਨਾ ਪੈਂਦਾ।
ਹੂੰ
ਇਹ ਨਹੀਂ ਹੁੰਦਾ ਵੀ ਤੁਸੀਂ ਕਹੋ ਵੀ ਅਸੀਂ ਪੈਸੇ ਤੁਹਾਡੇ ਕੋਲ ਲੈਣੇ ਨੇ, ਆਪਣੀ ਮਨਮਰਜ਼ੀ ਨਾਲ ਉਡਾ ਲਾਂਗੇ, ਜੋ ਮਰਜ਼ੀ ਕਰਾਂਗੇ, ਉਹ ਕੰਮ ਨਹੀਂ ਹੋਣਾ। ਇਹਨਾਂ ਤੇ ਤੁਸੀਂ ਵੇਖੋ ਸਹੀ ਇਹਨਾਂ ਦਾ ਹਾਲ ਕੀ ਬਣਦਾ। ਬਹੁਤ ਸਾਰਾ ਜਿਹੜਾ ਫੰਡਸ ਹੈ ਇਹਨਾਂ ਨੇ ਸਵਾਏ ਐਡਵਰਟਾਈਜ਼ਮੈਂਟ ਤੋਂ ਦਿੱਲੀ ਤੋਂ ਆ ਕੇ ਬੈਠੇ ਨੇ, ਉਹਨਾਂ ਕੋਲ ਸਾਰੇ ਕੰਮ ਕਰ ਰਹੇ, ਉਹੀ ਸਭ ਕੁਝ ਕਰਨ ਰਹੇ ਨੇ।
ਹੂੰ
ਇਹਨਾਂ ਨੂੰ ਤਾਂ ਉਦੋਂ ਪਤਾ ਲੱਗਣਾ ਜਦੋਂ ਚਿੜੀਆ ਚੁੱਗੀ ਖੇਤ ਵਾਲਾ ਕੰਮ ਹੋਣਾ, ਦਿੱਲੀ ਵਾਲੇ ਦਿੱਲੀ ਜਾ ਬਹਿਣਾ, ਇਹਨਾਂ ਨੂੰ ਲੋਕਾਂ ਨੇ ਲੱਭਦਾ ਫਿਰਨਾ ਅਗਲਿਆਂ ਨੇ।
ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਤੁਹਾਡਾ, thank you.